ਜਦੋਂ ਦੀ ਸੁਰਜੀਤ ਭੈਣ ਜੀ ਇੱਥੋਂ ਗਈ ਹੈ, ਦਿਲ ਹੀ ਨਹੀਂ ਲੱਗਦਾ ਹੁਣ, ਬਿਲਕੁਲ ਹੀ ਨਹੀਂ ਦਿਲ ਲੱਗਦਾ। ਆ ਜਾਂਦੀ ਸੀ ਵਾਹਵਾ, ਬੈਠ ਕੇ ਗੱਲਾਂ ਬਾਤਾਂ ਮਾਰੀ ਦੀਆਂ ਸੀ। ਉਦਾਸ ਹੀ ਮਨ ਹੋ ਗਿਆ ਵਾ ਉਹਨਾਂ ਜਾਣ ਨਾਲ।
ਚੱਲ ਮੈਂ ਤੇ ਆਪਣੇ ਪੁਰਾਣੇ ਮਹੱਲੇ 'ਚ ਆ ਗਈ ਹਾਂ। ਓਏ ਕਹਿਣਾ ਹੁਣ ਤਾਂ ਮੈਂ ਸਾਰਿਆਂ ਨੂੰ ਮਿਲ ਕੇ ਜਾਣਾ, ਇੱਕ ਇੱਕ ਜਾਣੇ ਨੂੰ ਮਿਲ ਕੇ ਜਾਣਾ। ਮੇਰਾ ਵੀ ਘਰ ਬੈਠੀ ਉੱਥੇ ਮਨ ਵੀ ਨਹੀਂ ਸੀ ਲੱਗਦਾ। ਪਹਿਲਾਂ ਤੇ ਮੈਂ ਸਭ ਤੋਂ ਪਹਿਲਾਂ ਪੁਸ਼ਵਿੰਦਰ ਭੈਣ ਜੀ ਨੂੰ ਮਿਲਣਾ, ਜਿਹੜੀ ਮੇਰੀ ਪੱਕੀ ਸਹੇਲੀ ਸੀ। ਪੁਸ਼ਵਿੰਦਰ, ਪੁਸ਼ਵਿੰਦਰ, ਪੁਸ਼ਵਿੰਦਰ।
ਇਹ ਤਾਂ ਮੇਰੀ ਸਹੇਲੀ ਦੀ ਆਵਾਜ਼ ਹੈ, ਆ ਗਈ ਮੈਨੂੰ ਲੱਗਦਾ ਸੁਰਜੀਤ। ਸੁਰਜੀਤ ਭੈਣ ਜੀ, ਆਏ ਹਾਏ, ਹੋਰ ਹਾਲ ਹੈ?
ਆ ਨੀ ਆਏ ਹਾਏ ਹਾਏ,
ਤੁਹਾਨੂੰ ਬੁਲਾਏ ਤੇ ਮੈਂ ਤੇ ਹੋਈ ਸਾ, ਇੰਨੀ ਉਦਾਸ ਹੋਈ, ਇੰਨੀ ਉਦਾਸ, ਇੰਨੀ ਉਦਾਸ, ਮੈਂ ਦਿਲ ਹੀ ਨਹੀਂ ਸੀ ਲੱਗਦਾ।
ਅੱਜ ਮੇਰਾ ਕਿਹੜਾ ਲੱਗਣ ਡਿਆ ਸੀ।
ਹਾਂ, ਮੈਂ ਕਹਿੰਦੀ ਉੱਠ ਕੇ ਚਲ ਜਾਵਾਂ ਉਹਦੇ ਕੋਲ ਕਿਤੇ।
ਆਹੋ, ਮੈਂ ਕਿਹਾ ਮੈਂ ਸਾਰਿਆਂ ਨੂੰ ਅੱਜ ਮਿਲ ਕੇ ਆਣਾ।
ਆਹੋ, ਨਹੀਂ, ਮੈਂ ਕਿਤੇ ਨਹੀਂ ਜਾਣ ਦੇਣਾ, ਮੈਂ ਆਪਣੇ ਕੋਲ ਰੱਖਣਾ ਹੀ ਸਾਰਾ ਦਿਨ ਅੱਜ ਤੱਕ।
ਅੱਛਾ ਚੱਲ ਠੀਕ ਹੈ, ਠੀਕ ਹੈ, ਚੱਲ ਕੋਈ ਗੱਲ ਨਹੀਂ।
ਹਾਂ, ਮੈਂ ਨਹੀਂ ਕਿਧਰੇ ਜਾਣ ਦੇਣਾ ਈ। ਅੱਜ ਆਪਣੇ ਕੋਲ ਹੀ ਬਿਠਾਣਾ ਹੀ ਸਾਰਾ ਦਿਨ।
ਹਾਂ ਕੋਈ ਨਹੀਂ, 10 ਮਿੰਟ ਜਾਵਾਂਗੇ, ਕੋਈ ਨੀ, ਸਾਰੀਆਂ ਸਹੇਲੀਆਂ ਭੈਣਾਂ ਨੂੰ ਮਿਲਣ ਆਏ ਆ, ਇਸੇ ਕਰਕੇ ਤੇ ਆਈ ਮੈਂ।
ਹਾਂ ਹਾਂ ਹਾਂ, ਨਹੀਂ, ਮੈਂ ਨਹੀਂ ਜਾਣ ਦੇਣਾ, ਤੂੰ ਮੇਰੇ ਕੋਲ ਪਹਿਲਾਂ, ਮੈਂ ਜਦੋਂ ਮੇਰਾ ਮਨ ਭਰੇਗਾ ਉਸ ਵੇਲੇ ਮੈਂ ਭੇਜਾਂਗੀ।
ਆ ਨਹੀਂ, ਹਾਂ ਹਾਂ, ਚੱਲ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਠੀਕ, ਹਾਂ, ਮੈਂ ਨਾ ਕੁਰਸੀ ਲਿਆਨੀ ਆ, ਬੈਠ ਤੂੰ, ਕੁਰਸੀ ਲਿਆਨੀ।
ਹਾਂ ਚਲੋ, ਹੋਰ ਸੁਣਾਓ ਫਿਰ, ਠੀਕ ਠਾਕ ਹੈ ਸਭ?
ਹਾਂ, ਠੀਕ ਹੈ, ਬਸ। ਸਭ ਠੀਕ ਹੈ, ਤੂੰ ਸੁਣਾ, ਪਰਿਵਾਰ ਠੀਕ?
ਅੱਛਾ, ਘਰ ਪਰਿਵਾਰ ਠੀਕ ਹੈ? ਹਾਂ ਚਲੋ ਠੀਕ ਹੀ ਚਾਹੀਦਾ।
ਹਾਂ, ਸਭ ਠੀਕ ਹੈ। ਹਾਂ,
ਹਾਂ ਅੱਜ ਮੈਂ ਨਾ ਸਵੇਰ ਦਾ ਮਨ ਚ ਧਾਰਿਆ ਸੀ।
ਤੂੰ ਐਵੇਂ ਹੀ ਚਲੀ ਗਈ ਇੱਥੋਂ, ਮਜ਼ਾ ਹੀ ਨਹੀਂ ਰਿਹਾ ਕੋਈ ਘਰ ਰਹਿਣ ਦਾ ਇੱਥੇ, ਕੋਈ ਮਜ਼ਾ ਹੀ ਨਹੀਂ ਰਿਹਾ।
ਆਹੋ ਕੀ ਕਰਾਂ ਫਿਰ ਹੁਣ? ਆਹੋ ਚੱਲ ਕੋਈ ਨਹੀਂ, ਫਿਰ ਮੈਂ ਇੱਥੇ ਆ ਜਾਂਦੀ ਹਾਂ।
ਆਈ ਆ ਤੂੰ ਇੱਥੇ ਹੀ, ਛੱਡ ਪਰੇ ਮਕਾਨ, ਤੈਨੂੰ ਐਵੇਂ ਹੀ ਲੱਗਾ ਸੀ ਉਧਰ ਮੈਨੂੰ ਵਧੀਆ ਮਿਲ ਗਿਆ ਜਦ।
ਆਹੋ ਉਹੀ ਗੱਲ, ਆਹੋ ਕੋਈ ਗੱਲ ਨਹੀਂ ਗਿਆ, ਆਪਾਂ ਉਹ ਵੇਚ ਕੇ ਫਿਰ ਇੱਧਰ ਲੈ ਲਾਂਗੇ।
ਹਾਂ ਹਾਂ, ਤੇ ਇੱਧਰ ਲੈ ਲੈ, ਛੱਡ ਪਰੇ।
ਹਾਂ ਇੱਥੇ ਫੇਰ ਲੈ ਲਾਂਗੇ, ਨਾਲੇ ਆਪਣੇ ਸਾਰੇ ਭੈਣ ਭਰਾ ਇੱਥੇ ਹੈਗੇ ਨੇ, ਉਹ ਨਵਾਂ ਮਹੱਲਾ ਹੋਇਆ, ਤੈਨੂੰ ਪਤਾ ਹੁਣ ਹੌਲੀ ਹੌਲੀ।
ਹਾਂ, ਤੇ ਹੋਰ ਕੀ। ਹਾਂ, ਦਿਲ ਤੇ ਤੇਰਾ ਵੀ ਨਹੀਂ ਲੱਗਾ ਹੋਣਾ ਉੱਥੇ, ਦਿਲ ਤੇ ਤੇਰਾ ਵੀ ਨਹੀਂ ਲੱਗਾ ਹੋਣਾ ਉੱਥੇ।
ਨਾ ਨਾ ਬਿਲਕੁਲ ਹੀ ਨਹੀਂ, ਉਹੀ ਕਹਿਣਾ ਬਿਲਕੁਲ ਨਹੀਂ। ਉਹ ਕਹਿੰਦਾ ਇੱਥੇ ਕਦੀ ਕਦੇ ਘਰ ਚਲ ਜਾ, ਕਦੀ ਦੂਜੇ ਘਰ ਚਲ ਜਾ।
ਹਾਂ, ਆਪਣੇ ਜਿਹੜੇ ਭੈਣ ਭਰਾਵਾਂ ਵਰਗੇ ਬਣ ਜਾਂਦੇ ਆ, ਮਹੱਲੇਦਾਰ ਜਿਹੜੇ ਹੁੰਦੇ ਭੈਣ ਭਰਾਵਾਂ ਵਾਂਗ ਹੁੰਦੇ ਆ।
ਹਾਂ ਮਹੱਲੇ ਹਾਂ ਬਸ ਉਹ ਤੈਨੂੰ ਪਤਾ ਫਿਰ ਨਵਾਂ ਮਹੱਲਾ ਆ ਤੇ ਹਾਂ ਬਸ ਉਹੀ ਆ ਨਾ, ਬਸ ਉਹੀ ਕਹਿਣਾ।
ਹਾਂ ਹਾਂ, ਦੁੱਖ ਸੁੱਖ ਵੇਲੇ ਇਹੀ ਪਹਿਲਾਂ ਕੰਮ ਆਉਂਦੇ ਆ, ਭੈਣਾਂ ਭਰਾ ਤੇ ਦੂਰ ਹੁੰਦੇ ਆ, ਤੇ ਇੱਥੇ ਬਹੁਤ ਮੌਜ ਹੁੰਦੀ ਹੈ।
ਹਾਂ ਚੱਲ ਕੋਈ ਗੱਲ ਨਹੀਂ, ਵੇਖਦੇ ਹਾਂ, ਚਲੋ ਜੇ ਮਹਾਰਾਜ ਕਿਰਪਾ ਕੀਤੀ ਉਹ ਵੇਚ ਕੇ ਫੇਰ ਇੱਥੇ ਕੋਈ ਨਾ ਕੋਈ ਲੱਭ ਲਵਾਂਗੇ, ਹੋਰ ਕੀ ਹੈ।
ਹਾਂ ਹਾਂ, ਇੱਥੇ ਹੀ ਵੇਖ ਲੈ। ਹਾਂ, ਨਾਲੇ ਦਿਲ ਲੱਗਾ ਰਹਿੰਦਾ।
ਆਹ ਆਹੋ ਪਿਛਲੇ ਭੈਣ ਜੀ ਹੈਗੇ ਤਾਂ ਵੈਸੇ ਦੋ ਕੁ ਤਿੰਨ ਗਲੀਆਂ ਨੇ, ਪਰ ਤੈਨੂੰ ਪਤਾ ਫਿਰ ਉਹ ਨਵਾਂ ਨਵਾਂ ਮਹੱਲਾ ਆਇਆ, ਇੱਥੇ ਆਪਣੇ ਸਾਰੇ ਜਾਣਕਾਰੀ ਵਾਲੇ ਹੋਏ।
ਨਹੀਂ ਹੈ ਤੇ ਹੈ ਨਹੀਂ, ਇਹ ਤੇ ਪੱਕੀ ਗੱਲ ਹੈ।
ਮੈਂ ਤੇ ਆਪਣੇ ਪੁੱਤਰ ਨੂੰ ਕਿਹਾ ਵੈ, ਮੈਂ ਕਿਹਾ ਪੁੱਤਰਾ ਦੇਖ ਲੈ, ਜੇ ਨਹੀਂ ਤੇ ਮੈਂ ਉਸੇ ਮਹੱਲੇ 'ਚ ਜਾਣਾ ਹੀ, ਤੇ ਮੈਨੂੰ ਉੱਥੇ ਕਿਰਾਏ 'ਤੇ ਭਾਵੇਂ ਮਕਾਨ ਲੈਣਾ ਪਵੇ, ਮੈਂ ਨਹੀਂ ਉਹ ਮਹੱਲਾ ਛੱਡ ਸਕਦੀ। ਮੇਰੇ ਸਾਰੇ ਉੱਥੇ ਆਪਣੇ ਭੈਣ ਭਰਾਵਾਂ ਦੇ ਘਰ ਆਏ, ਪਤਾ ਨਹੀਂ ਲੱਗਦਾ ਕਿੱਥੇ ਦਿਨ ਚੜ੍ਹਦਾ, ਕਿੱਥੇ ਰਾਤ ਪੈ ਜਾਂਦੀ ਹੈ।
ਹਾਂ, ਨਹੀਂ, ਉਹ ਤੇ ਹੈ ਹੀ ਹੈ। ਹਾਂ,
ਬਸ ਤੇਰੇ ਮੇਰੇ।
ਉਹ ਨਵੇਂ ਨਵੇਂ ਲੋਕ ਅੰਦਰ ਆਪਣੇ ਬੈਠੇ ਰਹਿੰਦੇ ਆ ਨਾ, ਗੱਲ ਤੇ ਇਹ ਵਾ।
ਹਾਂ, ਬਸ ਉਹੀ ਹੈ ਨਾ। ਇੱਥੇ ਚਲੋ ਗਲੀ 'ਚ ਕਦੀ ਇੱਕ ਨੂੰ ਮਿਲ, ਕਦੀ ਦੂਜੇ ਨੂੰ ਮਿਲ, ਇੱਥੇ ਬਹੁਤ ਮਨ ਲੱਗਾ ਆ ਇੱਥੇ ਕੁਰਸੀਆਂ ਡਾਹ ਕੇ ਹਾਂ, ਹੋਰ ਕੀ।
ਹਾਂ, ਬਾਹਰ ਵੀ ਬਹੀਦਾ, ਕੁਰਸੀਆਂ ਡਾਹ ਕੇ ਸਾਰਾ ਕੁਝ ਹੁੰਦਾ। ਇੱਥੇ ਤਾਂ ਨਵੇਂ ਮਹੱਲੇ 'ਚ ਚੰਗਾ ਵੀ ਨਹੀਂ ਲੱਗਦਾ, ਤੇ ਵੈਸੇ ਵੀ ਉੱਧਰ ਦੇ ਲੋਕ ਖੁਸ਼ਕੀ ਜਿਹੇ ਹੈਗੇ ਆ, ਉਹ ਬੁਲਾ ਕੇ ਨਹੀਂ ਕਿਸੇ ਨੂੰ ਖੁਸ਼ ਹੈਗੇ।
ਹਾਂ ਬਸ, ਹਾਂ ਬਸ ਉਹੀ ਹੈ ਨਾ। ਹਾਂ, ਪਰ ਹੁਣ ਚਲੋ ਵੇਖਣੇ ਆ, ਥੋੜ੍ਹੀ ਦੇਰ ਤੇ ਰਹੀਏ, ਫਿਰ ਦੇਖਣੇ ਆ ਕੁਛ ਨਾ ਕੁਛ, ਨਾ ਹੈਗਾ ਤੇ ਕਿਰਾਏ ਤੇ ਲੈ ਲਾਂਗੇ ਇੱਥੇ।
ਹਾਂ, ਨਹੀਂ ਇਹ ਤੇ ਹੈ। ਹਾਂ,
ਸੁਣਾ ਗਲੀ ਦਾ ਫਿਰ ਕੀ ਹਾਲ ਚਾਲ?
ਠੀਕ, ਜਦੋਂ ਦੀ ਗਈ ਹੈ ਗਲੀ ਦਾ ਇਹੋ ਜਿਹਾ ਹੀ ਹਾਲ ਆ ਹੁਣ।
ਅੱਛਾ
ਹੁਣ ਸਭ ਆਪੋ ਆਪਣੇ ਅੰਦਰ ਹੀ ਪਏ ਰਹਿੰਦੇ ਆ, ਕੋਈ ਬਾਹਰ ਨਹੀਂ ਨਿਕਲਦਾ ਨਾ ਅੰਦਰ।
ਅੱਛਾ। ਹਾਂ, ਉਹ ਫਲਾਣੇ ਉਹ ਗੁਰਦੀਪ ਕੌਰ ਮੁੰਡੇ ਦਾ ਵਿਆਹ ਹੋ ਗਿਆ?
ਹਾਂ, ਉਹਦੇ ਮੁੰਡੇ ਦਾ ਵਿਆਹ ਹੋ ਗਿਆ। ਉਹਦੀ ਜਿਹੜੀ ਹੈਗੀ ਹੈ ਸੁਰਿੰਦਰ, ਉਹਦੀ ਨੂੰਹ ਲੜ ਕੇ ਚਲੀ ਗਈ ਹੈ।
ਅੱਛਾ। ਹਾਂ, ਲੈ।
ਬਸ ਇਹੀ ਕੁਛ ਇੱਥੇ ਹੁੰਦਾ ਪਿਆ ਈ।
ਅੱਛਾ।
ਉਹਦਾ ਵੀ ਮੁੰਡੇ ਨਾਲ ਕਿਸੇ ਨਾਲ ਹਿਸਾਬ ਕਿਤਾਬ ਹੈਗਾ ਵਾ।
ਹੂੰ।
ਬਸ ਇਸ ਗਲੀ 'ਤੇ ਇਹੀ ਕੁਛ ਹੁੰਦਾ ਹੋਣ ਲੱਗ ਪਿਆ।
ਹਾਂ, ਤੇ ਉਹ ਸੁਣਾ, ਮੈਂ ਤੈਨੂੰ ਕੀ ਉਸ ਗਲੀ ਦਾ ਸੁਣਾਵਾਂ?
ਤੂੰ ਉਸ ਗਲੀ ਦਾ ਸੁਣਾ, ਤੇਰੀ ਗਲੀ।
ਉੱਥੇ ਤੇ ਕਿਸੇ ਨੂੰ ਆਵਾਜ਼ ਮਾਰ ਕੇ ਨਹੀਂ ਖੁਸ਼। ਸਾਰਾ ਦਿਨ ਅੰਦਰ ਪਤਾ ਨਹੀਂ ਕਿਸ ਤਰ੍ਹਾਂ ਟਾਈਮ ਬਤੀਤ ਕਰੀਦਾ ਈ। ਉਹ ਕਹਿ ਨਾ ਸਾਡਾ ਮਨ ਲੱਗਦਾ ਈ, ਨਾ ਅੰਦਰ ਨਾ ਬਾਹਰ। ਇੱਥੇ ਤੇ ਚਲੋ ਹੁੰਦਾ ਸੀ, ਚੱਲ ਚਾਰ ਭੈਣੀਆਂ ਬੀਬੀਆਂ ਬੈਠਦੀਆਂ, ਹਾਂ, ਖਬਰ ਵੀ ਰਹਿੰਦੀ ਸੀ, ਖਬਰ ਵੀ ਰਹਿੰਦੀ ਸੀ, ਤੈਨੂੰ ਪਤਾ ਫਿਰ।
ਚਾਰ ਘਰਾਂ ਦੀ ਖਬਰ ਵੀ ਰਹਿੰਦੀ ਸੀ, ਖਬਰ ਵੀ ਰਹਿੰਦੀ ਸੀ ਨਾ, ਉਹਦੇ ਘਰ ਕੀ ਹੋਇਆ, ਉਹਦੇ ਘਰ ਉਹਦੇ ਵੀ, ਇਹਦੇ ਵੀ, ਰਾਮ ਦੀ ਵੀ ਨੂੰਹ ਦੀ, ਦੋਵਾਂ ਨੂੰਹਾਂ ਦੀ ਲੜਾਈ ਰਹਿੰਦੀ ਹੈ।
ਅੱਛਾ।
ਇੱਥੇ ਬੜਾ ਕੁਝ ਹੈ ਤੇ ਦਿਲ ਲੱਗਾ ਰਹਿੰਦਾ ਗੱਲਾਂ ਗੁੱਲਾਂ ਸੁਣ ਕੇ।
ਹਾਂ, ਗੱਲਾਂ ਗੱਲਾਂ ਸੁਣ ਕੇ ਉਹ ਹਾਂ, ਬਸ ਉਹੀ ਨਾ।
ਹਾਂ, ਦਿਲ ਲੱਗਾ ਰਹਿੰਦਾ, ਹਾਂ, ਖਬਰਾਂ ਮਿਲਦੀਆਂ ਰਹਿੰਦੀਆਂ ਉਹਦੇ।
ਹਾਂ, ਬਸ ਉੱਥੇ ਕੁਛ ਵੀ ਨਹੀਂ ਉਹ ਨਾ।
ਹਾਂ
ਉੱਥੇ ਲੋਕੀ ਬਸ ਆਪੋ ਆਪਣੇ ਅੰਦਰ ਵੜੇ ਰਹਿੰਦੇ ਨੇ ਬਸ, ਨਾ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੋਈ ਜੰਮ ਗਿਆ, ਕੋਈ ਮਰ ਗਿਆ, ਕੋਈ ਉੱਗ ਗਿਆ, ਕੋਈ ਕਿਸੇ ਕੋਈ ਪੁੱਛਦਾ ਹੀ ਨਹੀਂ ਕੋਈ ਵੀ ਉਸ ਗਲੀ ਦੇ ਵਿੱਚ।
ਹਾਂ,
ਤੇ ਕੋਈ ਗੱਲ ਨਹੀਂ, ਚਿੰਤਾ ਨਾ ਕਰ, ਮੈਂ ਆ ਜਾਣਾ ਇੱਥੇ ਗਲੀ ਦੇ ਵਿੱਚ।
ਉਹੀ ਹੈ।
ਮੇਰਾ ਆਪਣਾ ਨਹੀਂ ਮਨ ਲੱਗਦਾ।
ਹਾਂ, ਬਣਾ ਪ੍ਰੋਗਰਾਮ ਇੱਧਰ ਆਉਣ ਦਾ।
ਆ ਬਸ ਮੈਂ ਇੱਧਰ ਪ੍ਰੋਗਰਾਮ ਬਣਾ ਲੈਣਾ ਆਪਣਾ ਆਉਣ ਦਾ।
ਹਾਂ,
ਜਦੋਂ ਦੀ ਮੈਂ ਉਸ ਗਲੀ 'ਚ ਗਈ ਆ ਨਾ, ਤੇ ਮੈਂ ਗਲੀ ਆਂਢ ਗੁਆਂਢ ਨੂੰ ਬੜਾ ਬਕਾਨੀ ਆ। ਨਹੀਂ ਭੈਣ, ਉਸ ਗਲੀ ਦਾ ਤੇ ਤੈਨੂੰ ਮੈਂ ਕੀ ਦੱਸਾਂ, ਉਹਨਾਂ ਦਾ ਤੇ ਇੰਨਾ ਏਕ ਹੈ, ਮੈਂ ਦੱਸਾਂ, ਉਹ ਕੋਈ ਗੱਲ ਨਹੀਂ ਉਹ ਦੱਸਦੀਆਂ। ਇਹੋ ਜਿਹੀਆਂ ਹੈਗੀਆਂ ਈ ਉਹ ਗਲੀ ਵਾਲੀਆਂ।
ਤੇ ਤੇਰੇ ਵਰਗੀ ਕੋਈ ਨਹੀਂ ਉੱਥੇ ਹੈਗੀ ਉਹ।
ਨਾ, ਮੇਰੇ ਵਰਗੀ ਕਿੱਥੇ, ਮੇਰੇ ਵਰਗੀ ਇਹਨਾਂ ਨੂੰ ਲੱਭ ਜਾ, ਪਰ ਮੈਂ ਘਾਟਾ ਹੀ ਕਿਸ ਗੱਲ ਦਾ। ਮੈਂ ਤੇ ਤੈਨੂੰ ਪਤਾ ਇੱਥੇ ਹਰ ਇੱਕ ਘਰ ਦੀ ਖਬਰ ਰੱਖਦੀ ਸੀ।
ਹਾਂ, ਉਹੀ ਹੈ ਨਾ।
ਉਹ ਕਹਿਣਾ ਤੇ ਉੱਥੇ ਉਹ ਕੋਈ ਗੱਲ ਹੀ ਨਹੀਂ ਦੱਸਦੀਆਂ, ਮੂੰਹੋਂ ਬੋਲਦੀਆਂ ਹੀ ਨਹੀਂ, ਨਾ ਚੰਗੀ ਨਾ ਮਾੜੀ ਜਾਂ ਬੰਦਾ ਕਹੇ।
ਉਹ ਸਮਝ ਗਈ ਹੋਣੀ ਆ ਤੇ ਇਹ ਸਾਨੂੰ ਬਕਾਂਦੀ ਐਸੇ ਕਰਕੇ ਹੀ ਹੈ।
ਆਹ ਨਹੀਂ, ਮੈਂ ਉਹਨਾਂ ਨੂੰ ਉਹਨਾਂ ਦਾ ਕੀ ਕਹਿਣਾ।
ਉਹਨਾਂ ਦਾ ਏਕਾ ਬੜਾ ਏਕਾ ਲੱਗਦਾ ਹੀ ਉਹਨਾਂ ਦਾ।
ਹਾਂ, ਇਹ ਕਾ ਲੱਗਦਾ ਉਹ ਗਲੀ 'ਚ ਸਾਰੀ ਦਾ ਹੀ।
ਮੈਂ ਤਾਂ ਹਾਂ, ਇਹਨੂੰ ਨੀ ਦੱਸਣੀ, ਇਹਨਾਂ ਨੂੰ ਦੱਸਣੀ ਇਹਨੂੰ ਕੋਈ ਗੱਲ।
ਹਾਂ, ਉਹ ਕੁਛ ਨਹੀਂ ਦੱਸਦੀਆਂ। ਮੈਂ ਦੱਸਾਂ, ਮੈਂ ਰੋਜ਼ ਉਹਨਾਂ ਨੂੰ ਆਵਾਜ਼ ਮਾਰ ਕੇ ਪੁੱਛਦੀ ਹਾਂ, ਆਂਢ ਗੁਆਂਢ ਨੂੰ, ਚਲੋ ਜਾਂ ਹਾਲ ਚਾਲ ਪੁੱਛਿਆ ਜਾਂ ਕੋਈ ਗੱਲ ਗੁੱਲ ਪੁੱਛੀ।
ਹੂੰ।
ਨਾ ਭੈਣ ਮੇਰੀ, ਇਹ ਹਾਲ ਚਾਲ ਕਹਿ ਦੇਣਗੇ ਠੀਕ ਠਾਕ, ਬਾਕੀ ਉਹ ਕੁਛ ਨਹੀਂ ਉਹ ਬਕਣੀਆਂ। ਉਹ ਗਲੀ ਵਾਲੀ ਇਹੋ ਜਿਹੀਆਂ ਹੈਗੀਆਂ ਗਲੀ ਵਾਲੀਆਂ। ਸਿਮਰਨ ਦੇ ਮੁੰਡੇ ਦਾ ਸੁਣਾ, ਵਿਆਹ ਹੋ ਗਿਆ?
ਹਾਂ, ਵਿਆਹ ਹੋ ਗਿਆ।
ਹਾਂ, ਕੀ ਵਿਆਹ ਸੋਹਣਾ ਕੀਤਾ?
ਵਿਆਹ ਤੇ ਬੜਾ ਸੋਹਣਾ ਕੀਤਾ।
ਉਹ ਬਹਿਰੇ ਤੇ ਸਮਾਨ ਨਹੀਂ ਸੀ ਕੁਛ ਲੈ, ਵਾਜਾਂ ਮਾਰ ਮਾਰ ਕੇ ਤੇ ਉਹਨਾਂ ਕੋਲ ਰੋਟੀਆਂ ਫੜੀ ਦੀਆਂ ਸੀ, ਪਰੌਂਠੇ ਬੜੇ ਦੇ ਸੀ ਉਹ।
ਉਹ ਥੋੜਾ ਹੋਣਾ ਨਾ, ਮਗਰ ਹੌਲੀ ਹੌਲੀ ਫਿਰ ਲਿਆਂਦੇ ਆ।
ਆਹੋ, ਉਹ ਥੋੜੀ ਗੱਲ ਹੈਗੀ ਕੰਨਿਆ।
ਸਮਾਨ ਥੋੜਾ ਹੋਣਾ, ਫਿਰ ਆਰਾਮ ਨਾਲ ਹੀ ਲਿਆਂਦੇ ਹੁੰਦੇ ਆ।
ਆਹ ਤੇ ਕੀ ਵਿਆਹ ਫਿਰ ਉਹਨੇ ਸੋਹਣਾ ਕੀਤਾ?
ਹਾਂ, ਇਸ ਤਰ੍ਹਾਂ ਹੀ, ਹਾਂ,
ਕੁਛ ਵੀ ਨਹੀਂ ਉਹਨੇ ਸੋਹਣਾ ਵਿਆਹ ਕੀਤਾ। ਕੀ ਕੀਤਾ ਉਹਨੇ ਸੋਹਣਾ ਵਿਆਹ ਫਿਰ? ਆਹ ਉਹਦੀ ਨੂੰਹ ਦੀ ਸੁਣਾ, ਠੀਕ ਹੈ?
ਇਸ ਤਰ੍ਹਾਂ ਹੀ ਹੈ। ਹਾਂ, ਸੂ ਨੂੰਹ ਦੀ ਕੀ ਤੁਹਾਨੂੰ ਦੱਸਾਂ, ਉਹ ਤੇ ਸੱਸ ਨੂੰਹ ਦੀ ਆਪਸ ਸੂਈ ਨਹੀਂ ਖੁੱਬਦੀ।
ਹਾਂ,
ਇੰਨਾ ਪਿਆਰ ਹੈ, ਇੰਨਾ ਪਿਆਰ ਹੈ ਦੋਵਾਂ ਦਾ।
ਅੱਛਾ
ਦੋਵੇਂ ਇੱਕ ਦੂਜੇ ਦੀ ਗੱਲ ਮੈਂ ਬਰਦਾਸ਼ਤ ਨਹੀਂ ਕਰਦੀਆਂ।
ਅੱਛਾ
ਮਤਲਬ ਕੋਈ ਆ ਕੇ ਕਹਿ ਦੇਵੇ ਸਹੀ ਨਾ, ਉਹ ਨਹੀਂ ਬਰਦਾਸ਼ਤ।
ਅੱਛਾ
ਉਹਨਾਂ ਦਾ ਇੰਨਾ ਪਿਆਰ, ਏਕਾ ਇੰਨਾ ਆਪਸ ਦੇ ਵਿੱਚ ਹੈ।
ਅੱਛਾ,
ਹਾਂ, ਉਹਨਾਂ ਦਾ ਤੇ ਇਹੀ ਹਾਲ ਆ।
ਚੱਲ ਫਿਰ ਮੈਂ ਚੱਲਦੀ ਉਹਨਾਂ ਦੇ ਘਰੇ ਵੀ।
ਆ ਹੋ ਕੇ ਆ ਜਾ, ਮਿਲ ਕੇ ਆ।
ਆਹ ਆਹ, ਨਾਲੇ ਨਾਲ ਮਿਲ ਕੇ ਆਉਂਦੀ, ਨਾਲੇ ਪੁੱਛ ਕੇ ਆਵਾਂ ਕੀ ਹਾਲ ਚਾਲ ਹੈਗਾ ਉਹਨਾਂ ਦਾ ਵੀ।
ਆ ਆ ਆ ਆ ਨਹੀਂ ਹੋਇਆ ਹੋਇਆ।
ਆਹੋ, ਉਹੀ ਕਿਹਾ ਨਾ, ਮੈਂ ਤਾਂ ਤੇ ਇਸੇ ਕਰਕੇ ਆਈ ਹਾਂ।
ਹਾਂ, ਅੱਛਾ, ਮਜ਼ੇ ਲੈਣਾ ਹੀ ਹੈ, ਮਜ਼ੇ ਲੈਣਾ ਹੀ ਹੈ।
ਹਾਂ, ਆਹ ਮਜ਼ੇ ਲੈਣ ਮੈਂ ਆਈ ਇਸੇ ਕਰਕੇ।
ਠੀਕ ਹੈ।
ਮੈਂ ਕਿਹਾ ਆਂਢ ਗੁਆਂਢ ਨਾਲੇ ਪੁੱਛਾਂਗੇ।
ਵੈਸੇ ਤੇਰੀ ਖੁਰਾਕ ਹੈਗੀ ਹੈ ਨਾ, ਇਹ ਖੁਰਾਕ ਹੈਗੀ ਹੈ ਤੇਰੇ।
ਹਾਂ, ਬਸ ਇਹ ਖੁਰਾਕ ਹੀ ਮੇਰੀ ਸਮਝ ਲਿਆ, ਬਸ ਉਹੀ ਕਹਿਣਾ।
ਹਾਂ, ਤਾਂ ਰੋਟੀ ਨਹੀਂ ਹਜਮ ਹੁੰਦੀ ਹੋਣੀ।
ਨਾ ਨਾ, ਮੈਨੂੰ
ਮੈਂ ਇੰਨੇ ਦਿਨ ਹੋ ਗਏ ਆ ਕਿ ਮੈਨੂੰ ਕੋਈ ਮਸਾਲਾ ਨਹੀਂ ਮਿਲਿਆ।
ਹਾਂ, ਬਸ ਉਹੀ ਨਾ, ਭਾਵੇਂ ਰੋਟੀ ਮਿਲੇ ਨਾ ਮਿਲੇ, ਆਹ ਗੱਲਾਂ ਮੈਨੂੰ ਜ਼ਰੂਰੀ ਹੈਗੀਆਂ।
ਹਾਂ ਹਾਂ, ਗੱਲਾਂ ਜ਼ਰੂਰੀ ਆ। ਹਾਂ, ਮਜ਼ੇ
ਬਸ ਇਹ ਗੱਲਾਂ ਦਾ ਮੈਨੂੰ ਬੜਾ ਹੈਗਾ ਭਰੋਸਾ ਹੈਗਾ ਹੀ ਬਸ।
ਨਾ ਹੋਇਆ, ਫਿਰ ਮਿਲ ਕੇ ਆ ਹੁਣ।
ਆਹੋ, ਮੈਂ ਹੁਣ ਜਾਂਦੀ ਹੁਣ ਸਿਮਰਤ ਘਰ ਜਾਂਦੀ।
ਨਾ
ਮੇਰਾ ਤੇ ਠੀਕ ਆ ਹਾਲ ਚਾਲ, ਤੂੰ ਨਾ ਦੱਸ ਕਿਲੋ ਤੇਰਾ ਵੀ ਤੇ ਭਾਰ ਘਟ ਗਿਆ ਨਾ।
ਤੇਰੇ ਬਿਨਾਂ ਉਦਾਸ ਹੋ ਗਈ ਸਾ ਨਾ, ਤੇ ਇਹੋ ਜਿਹੇ ਨਾਲੇ ਤੇਰੀਆਂ ਖਬਰਾਂ ਨਹੀਂ ਸੀ ਮਿਲਦੀਆਂ।
ਆਹੋ, ਉਹ ਤੇ ਮੈਨੂੰ ਤੇ ਆਪ ਤੇ ਮੈਨੂੰ ਤੇ ਆਪਣਾ ਨਹੀਂ ਸੀ ਮੇਰਾ ਜੀ ਲੱਗਦਾ।
ਹਾਂ ਹਾਂ,
ਚੱਲ ਇੰਜ ਕਰਦੇ ਆ ਫਿਰ, ਅੱਜ ਫਿਰ ਅਸੀਂ ਸਿਮਰਤ ਘਰ ਚੱਲਦੇ ਆ ਦੋਵੇਂ ਜਾਣੀਆਂ, ਨਾਲੇ ਉੱਥੇ ਖਾਵਾਂ ਪੀਵਾਂਗੀਆਂ, ਨਾਲੇ ਦਿਹਾੜੀ ਉੱਥੇ ਬਤੀਤ ਕਰਕੇ ਆਵਾਂਗੀਆਂ ਦੋਵੇਂ ਜਾਣੀਆਂ।
ਚਲ ਆ ਚੱਲਨੇ ਆ। ਹਾਂ, ਤੇ ਤੇਰੇ ਹਾਂ, ਚੱਲ ਚੱਲਨੇ ਚੱਲਨੇ ਆ।
ਚੱਲ ਚੱਲਦੇ ਆਹੋ, ਜਾਂਦੇ ਆ ਨਾ।
ਹਾਂ
ਨਾਲੇ ਮੁੰਡੇ ਦਾ ਵਿਆਹ ਕੀਤਾ ਉਸ ਤੋਂ ਪਿੱਛੋਂ ਮੈਂ ਆਈ ਵੀ ਤੇ ਨਹੀਂ ਨਾ।
ਹਾਂ, ਚੱਲ ਆ।
ਤੇ ਚੱਲ ਨਾਲੇ ਆਪਾਂ ਨਾਲੇ ਜਾ ਕੇ ਨਾ ਵਧਾਈ ਵਧੂਈ ਵੀ ਦੇ ਆਈਏ।
ਹਾਂ ਹਾਂ,
ਆਹ, ਤੇ ਨਾਲੇ ਸਾਰਾ ਦਿਨ ਉੱਥੇ ਰਵਾਂਗੇ, ਰੋਟੀ ਪਾਣੀ ਖਾਵਾਂ ਪੀਵਾਂਗੇ।
ਚੱਲ ਠੀਕ ਹੈ।
ਚੱਲ ਆਹ ਚੱਲ, ਹਾਂ, ਕੀ ਹਾਲ ਚਾਲ ਹੈਗਾ?
ਹਾਂ, ਵੇਖਨੇ ਨਾਲੇ ਨੂੰਹ ਸੱਸ ਦਾ ਹਾਲ ਕੀ ਹੈ। ਹਾਂ, ਚੱਲ ਵੇਖਨੇ ਆ, ਕਰ ਲਈ ਆਪਣੇ ਜਿਹੇ ਹੱਲ ਜਿਹੜੇ ਕੱਢਣੇ ਨੂੰਹ ਸੱਸ ਦੇ।
ਹਾਂ, ਠੀਕ ਹੈ ਕਿ ਨਹੀਂ? ਹਾਂ, ਚੱਲ ਸਾਨੂੰ ਪਹਿਲਾਂ ਤੇ ਅਸੀਂ, ਹਾਂ ਬਸ ਪਹਿਲਾਂ ਤੇ ਅਸੀਂ ਇਹਦੇ ਘਰ ਜਾਵਾਂਗੇ, ਫਿਰ ਅਸੀਂ ਹੋਰ ਕਿਸੇ ਦੇ ਘਰ, ਫਿਰ ਬਾਅਦ ਸੋਚਾਂਗੇ ਕਿੱਧਰ ਜਾਣਾ, ਕਿਉਂਕਿ ਦਿਹਾੜੀ ਤੇ ਮੈਂ ਇੰਝ ਹੀ ਬਤੀਤ ਕਰਨ ਆਉਣੀ ਆ।
ਚੱਲ ਫਿਰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਹੁਣ ਇੰਨੇ ਚਿਰ ਪਿੱਛੋਂ ਤੈਨੂੰ ਪਤਾ ਮੈਂ ਆਈ ਆ, ਤੇ ਹੋਰ ਕੀ।
ਆ
ਚੱਲ ਆਪਾਂ ਚੱਲੀਏ, ਚੱਲ ਫਿਰ ਚੱਲੀਏ, ਚੱਲ ਚੱਲ ਆ ਚੱਲੀਏ, ਸਿਮਰਤ ਘਰ ਚੱਲੀਏ।
ਚੱਲ ਆ ਚੱਲੀਏ, ਚੱਲ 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 ਚੱਲੀਏ। ਹਾਂ
ਆ ਜਾ ਆ ਜਾ ਆ ਜਾ। ਪੁਸ਼ਵਿੰਦਰ, ਉੱਧਰ ਕਿੱਦਾਂ ਤੁਰੀ ਫਿਰਦੀ ਐ?
ਹਾਂਜੀ, ਉਹ ਮੈਂ ਮੋਬਾਈਲ ਲੈਣ ਚੱਲੀ ਆ ਆਪਣਾ।
ਚੱਲ ਆ, ਕੋਈ ਚਾਹ ਪਾਣੀ, ਮੈਂ ਤਾਂ ਕਹਿ ਰਿਹਾ ਚਾਹ ਪਾਣੀ ਮੈਨੂੰ ਪਿਆਣਾ ਸੋ।
ਉਹ ਨਹੀਂ, ਚੱਲ ਤੂੰ, ਪਤਾ ਮੇਰਾ ਮੁੰਡਾ ਬੜਾ ਨਾਰਾਜ਼ ਹੁੰਦਾ, ਉਹ ਨਹੀਂ ਆਪਣੀ ਵਹੁਟੀ ਨੂੰ ਬਾਹਰ ਕੱਢਣ ਦਿੰਦਾ।
ਕਿਉਂ?
ਤੂੰ ਚੱਲ, ਕੋਈ ਨਹੀਂ, ਅਸੀਂ ਉੱਥੋਂ ਪੀ ਲਾਂਗੇ।
ਹਾਏ ਹਾਏ
ਆ ਨਹੀਂ, ਚੱਲ ਆ, ਛੱਡ।
ਹਾਏ ਹਾਏ, ਚੱਲ ਭੈਣ।
ਹਾਂ, ਨਹੀਂ ਨਹੀਂ, ਆ ਜਾ, ਆ ਜਾ, ਉਹਦੇ ਘਰੋਂ, ਉਹਦੇ ਹੀ ਘਰੋਂ ਹੀ ਪੀ ਲਾਂਗੇ। ਹਾਂ,
ਆਹੋ, ਦੋ ਘਰਾਂ ਦਾ ਪ੍ਰਾਹੁਣਾ ਹਮੇਸ਼ਾ ਭੁੱਖਾ ਰਹਿੰਦਾ ਹੀ।
ਨਹੀਂ ਨਹੀਂ, ਭੁੱਖਾ ਕੀ, ਉੱਥੇ ਪਿਲਾਏਗੀ।
ਆਹੋ, ਜੇ ਸਾਨੂੰ ਉਹਨੇ ਨਾ ਪਿਆਈ ਚਾਹ ਤੇ ਫਿਰ ਅਸੀਂ ਕੀ ਕਰਾਂਗੇ?
ਨਹੀਂ ਪਿਲਾਏਗੀ, ਫਿਰ ਜਸਵੀਰ ਦੇ ਘਰ ਪੀ ਲਾਂਗੇ ਜਾ ਕੇ।
ਚੱਲ ਆਹੋ, ਚੱਲ ਠੀਕ ਹੈ।
ਹਾਂ
ਉਹ ਵੇਲਾ ਆਂਢੀ ਗੁਆਂਢੀ ਵੇਲਾ ਕਿੰਨੀਆਂ ਆਵਾਜ਼ਾਂ ਮਾਰਦੇ ਨੇ।
ਆ ਜਾਓ, ਚਾਹ ਮੇਰੇ ਵੱਲੋਂ ਪੀ ਲਓ।
ਨਹੀਂ, ਚਾਹ ਉਹਦੇ ਘਰੋਂ ਕੀ ਪੀਣੀ ਆ?
ਚੱਲ ਪੂਜਾ ਘਰੋਂ ਪੀ ਲੈਣੇ ਆ।
ਆ ਪੂਜਾ ਘਰ ਕੀ ਜਾਣਾ ਈ, ਉਹਦੀ ਕਿਹੜਾ ਸੱਸ ਹੈਗੀ ਹੈ, ਕੱਲੀ ਤਾਂ ਜਾਣੀ ਹੈਗੀ ਵਿਚਾਰੀ ਉਹ, ਉਹਦੇ ਘਰੋਂ ਕਿੱਥੋਂ ਪੀਣੀ ਚਾਹ?
ਹਾਂ, ਉਹ ਤੇ ਇਕੱਲੀ ਹੋ ਗਈ।
ਚੱਲ ਆਪਾਂ ਇੰਝ ਕਰਦੇ ਆਪਾਂ ਸਿਮਰਤ ਘਰ ਚੱਲਦੇ ਆ, ਆਪਾਂ ਉੱਥੇ ਚੱਲਦੇ, ਉੱਥੇ ਜਾ ਕੇ ਪੀਵਾਂਗੇ।
ਚੱਲ ਆ, ਠੀਕ, ਚੱਲ ਚੱਲ, ਠੀਕ ਹੈ।
ਨਾਲੇ ਨਾਲੇ ਉਹਨੂੰ ਕਵਾਂਗੇ ਆ ਪੂਜਾ ਵੱਲ ਆਪਾਂ ਆਂਦੀ ਆਂਦੀ ਵਾਰੀ ਚੱਲ ਜਾਂਗੇ ਪੂਜਾ ਵੱਲ, ਠੀਕ ਹੈ ਨਾ?
ਤੇ ਪੂਜਾ ਵੱਲ ਫੇਰ ਜਾਵਾਂਗੇ।
ਚੱਲ ਆ ਜਾ, ਚੱਲ ਆ, ਚੱਲ ਸਿਮਰਤ ਘਰ ਚੱਲੀਏ ਆਪਾਂ।
ਹੂੰ।
ਮੰਮੀ, ਭੜਥਾ ਤੇ ਬਣ ਗਿਆ ਵਾ ਤੇ ਆਲੂ ਵੀ ਇੱਥੇ ਉਬਲੇ ਹੋਏ ਆ। ਹੁਣ ਫਿਰ ਆਲੂ ਵਾਲੇ ਪਰਾਂਠੇ ਬਣਾ ਲਈਏ।
ਕਿਰਨ।
ਹਾਂਜੀ।
ਪੁੱਤਰ, ਅੱਜ ਬੈਂਗਣ ਜ਼ਿਆਦਾ ਨਹੀਂ ਕਰਤੇ ਹੈਗੇ ਮੈਸ਼?
ਬੈਂਗਣ ਮੈਨੂੰ ਲੱਗਦਾ ਮਸਾਲਾ ਜ਼ਿਆਦਾ ਮੈਸ਼ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ, ਖਾਣੀ ਤੇ ਰੋਟੀ ਹੋਈ ਨਹੀਂ, ਵਧੀਆ ਹੀ ਬਣੇ।
ਤੇ ਆਲੂ ਮੈਂ ਕਿਹਾ ਮੈਸ਼ ਹੋਣੇ, ਆਲੂ ਦੇ ਪਰਾਂਠੇ ਬਣਾ ਲੈਣੇ।
ਮੈਂ ਬਣਾ ਕੇ ਖਵਾਨੀ ਆ ਤੈਨੂੰ।
ਨਹੀਂ, ਕੋਈ ਨਹੀਂ, ਮੈਂ ਬਣਾ ਲੈਣੀ ਆ।
ਨਹੀਂ ਨਹੀਂ, ਮੈਂ ਤੈਨੂੰ ਬਣਾ ਕੇ ਖਵਾਨੀ ਆ ਤੇ ਤੂੰ ਨਾਸ਼ਤਾ ਕਰ ਲੈ। ਆਪਣੇ ਹੱਥ ਦੀ ਪਰੌਂਠੀ ਨਾ ਕਿਰਨ ਨਹੀਂ ਸਵਾਦ ਲੱਗਦੀ, ਬੰਦਾ ਕਿਉਂ ਬਣਾਉਂਦਾ ਹੀ ਅੱਕ ਜਾਂਦਾ ਹੈ।
ਸਹੀ ਕਿਹਾ।
ਤੇ ਆਪਣਾ ਤੇ ਖਾਣ ਦਾ ਮਨ ਹੀ ਮਾਰਿਆ ਜਾਂਦਾ ਹੈ।
ਕੋਈ ਹੋਰ ਬਣਾ ਕੇ ਦੇਵੇ ਫਿਰ।
ਮੈਂ ਬਣਾਨੀ ਆ ਤੇ ਤੂੰ ਖਾ ਬਹਿ ਕੇ। ਆਹ
ਤੇ ਫਿਰ ਮੈਂ ਬਣਾਣੀ, ਫਿਰ ਤੁਸੀਂ ਖਾਇਓ।
ਚੱਲ ਏਦਾਂ ਕਰ ਲਾਂਗੇ, ਕੋਈ ਗੱਲ ਨਹੀਂ। ਮੈਂ ਇੱਕ ਪਰੌਂਠੀ ਖਾਣੀ ਏ, ਕੋਈ ਨਹੀਂ, ਮੈਂ ਬਣਾ ਲੂੰਗੀ, ਤੂੰ ਟੈਨਸ਼ਨ ਨਾ ਲੈ। ਆਹ
ਚਲੋ ਠੀਕ ਆ। ਕਿਚਨ ਵੀ ਕਲੀਨ ਕਰ ਲੈਣੇ ਫਟਾਫਟ।
ਆਹੋ, ਸਾਰਾ ਕੰਮ ਕਰ ਦਿੰਦੇ ਝਟਪਟ ਹੋ ਗਿਆ, ਫਿਰ ਬਹਿਨੇ ਥੋੜੀ ਦੇਰ ਗੱਪਾਂ ਸ਼ੱਪਾਂ ਮਾਰਾਂਗੇ।
ਹਾਂਜੀ ਹਾਂਜੀ।
ਕਿਰਨ।
ਹਾਂਜੀ ਮੰਮੀ।
ਮੈਂ ਤੇ ਰਾਤੀ ਇੱਕ ਗੱਲ ਵੀ ਸੋਚਦੀ ਸੀ ਲੇਟੀ ਲੇਟੀ।
ਹਾਂਜੀ।
6 ਮਹੀਨੇ ਵਿਆਹ ਨੂੰ ਹੋ ਗਏ ਨੇ।
ਹਾਂਜੀ।
ਫਟਾਫਟ ਦਿਨ ਨਿਕਲੀ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਪਿਆ।
ਇਸ ਤਰ੍ਹਾਂ ਲੱਗਦਾ ਮੈਂ ਕੱਲ ਹੀ ਵਿਆਹ ਕੇ ਆਈ ਸੀ।
ਤੇ ਲੱਗੇ ਤੇ ਐਵੇਂ ਭਾਈ ਸਾਡੇ ਵਾਸਤੇ ਤੇ ਤੂੰ ਨਵੀਂ ਹੀ ਹਮੇਸ਼ਾ ਹੀ ਰਵੇ ਰਵੇ ਗੁਰ ਕਰ। ਔਰ ਮੈਂ ਤਾਂ ਕਹਿੰਦੀ ਹਾਂ ਮਹਾਰਾਜ ਜੀ ਐਵੇਂ ਹੀ ਸਾਡੀ ਨਿਭਦੀ ਜਾਵੇ, ਐਵੇਂ ਮਾਵਾਂ ਧੀਆਂ ਬਣ ਕੇ ਰਹੀਏ ਬਸ।
ਹਾਂਜੀ ਮੰਮੀ, ਨਜ਼ਰ ਨਾ ਲੱਗੇ ਕਿਸੇ ਦੀ।
ਹਾਂ, ਸਹੀ ਗੱਲ ਹੀ। ਅੱਜ ਕਹਿੰਦੇ ਤੇ ਹੈਗੇ ਨੇ ਗੁੜ ਵੀ ਖਾਣਾ ਨਾ ਤੇ ਅੰਦਰ ਵੜ ਕੇ ਖਾਓ, ਲੋਕੀ ਉਹ ਵੀ ਨਹੀਂ ਜੇ ਜਰਦੇ।
ਇਹ ਗੱਲ ਤੇ ਹੈਗੀ ਆ ਮੰਮੀ, ਬਸ ਨਜ਼ਰਾਂ 'ਚ ਨਾ ਆਓ।
ਹਾਂ ਹਾਂ, ਨਾਲ ਅੱਜ ਕੱਲ ਸਾਨੂੰ ਕਿਸ ਦਾ ਕੀ ਪਤਾ, ਕਿਸੇ ਦੇ ਸ਼ਕਲਾਂ ਹੋਰ ਅੰਦਰ ਹੋਰ, ਕਹਿੰਦੇ ਕੁਛ ਕਰਦੇ ਕੁਛ।
ਇਹ ਤੇ ਹੈਗਾ ਮੰਮੀ।
ਪਰ ਮੇਰੀ ਧੀ ਬੜੀ ਚੰਗੀ ਹੈ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੀ ਹੈਗੀ। ਕੋਈ ਗੱਲ ਨਹੀਂ।
ਹਾਂਜੀ ਮੰਮੀ, ਆਪਾਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਣਾ।
ਲੈ ਮੈਂ ਬਣਾਵਾਂ ਫੁਲਕਾ?
ਪਹਿਲਾਂ ਪਹਿਲਾਂ ਬਹਿ ਜਾਈਏ, ਬਾਅਦ ਚੋਂ ਖਾਂਦੇ ਆ। ਹੁਣੇ ਤੇ ਚਾਹ ਪੀਤੀ।
ਭੁੱਖ ਨਹੀਂ ਲੱਗੀ ਤੈਨੂੰ ਅਜੇ?
ਹੁਣੇ ਤੇ ਚਾਹ ਪੀਤੀ ਸੀ।
ਚਲ ਠੀਕ ਹੈ ਫਿਰ, ਕੋਈ ਫਰੂਟ ਖਾਣਾ ਹੀ ਕੱਟਦਾ?
ਨਹੀਂ, ਮੈਂ ਕੋਈ ਫਰੂਟ ਨਹੀਂ ਖਾਣਾ, ਭੜਥਾ ਭੜਥਾ।
ਖਾ ਲਿਆ ਕਰ ਕੁਛ, ਕੰਮ ਦੀ ਚੀਜ਼ ਨਹੀਂ ਖਾਣੀ ਤੁਸੀਂ। ਰੁਲਦਾ ਰਹਿੰਦਾ, ਸੜਦਾ ਰਹਿੰਦਾ ਹੋਵੇ, ਕੇਲੇ ਸੜਦੇ ਨੇ ਪਏ ਵਿਚਾਰੇ, ਉਹ ਨਹੀਂ ਖਾਣੇ ਹੈਗੇ ਅਸੀਂ।
ਚਲੋ।
ਪਾਸਤੇ ਬਣਾ ਲਓ ਤੇ ਜਾਂ ਮੈਗੀਆਂ ਬਣਾ ਲਓ। ਕੋਈ ਹਾਲ ਨਹੀਂ ਤੁਹਾਡਾ ਵੀ।
ਚਲੋ ਆਪਾਂ ਬਹਿਨੇ ਆ।
ਚੱਲ ਠੀਕ ਹੈ, ਚੱਲ ਆ ਜਾ ਬਾਹਰ ਆ ਜਾ।
ਭੜਥਾ ਤੇ ਬਣ ਗਿਆ ਵਾ। ਚਲੋ।
ਬੈਲ ਮਾਰੀ, ਖੋਲਦੇ ਨਹੀਂ ਪਏ, ਫੇਰ ਕਰਨੀ ਆ ਦੁਬਾਰਾ।
ਬੈਲ ਵੱਜੀ, ਵੇਖਾ ਕਿਰਨ ਕੌਣ ਹੈ ਉੱਥੋਂ ਵੇਖ।
ਹਾਂਜੀ ਹਾਂਜੀ, ਮੈਂ ਨਾ ਵੇਖ ਕੇ ਨਹੀਂ, ਬੈਲ ਤੇ ਵੱਜੀ ਆ, ਕੈਮਰੇ ਦੇ ਅੱਗੇ ਕੋਈ ਨਜ਼ਰ ਨਹੀਂ ਆ ਰਿਹਾ।
ਤੂੰ ਬੈ, ਮੈਂ ਵੇਖ ਕੇ ਆਨੀ ਹੈ ਕੌਣ ਹੈ।
ਨਹੀਂ ਨਹੀਂ, ਤੁਸੀਂ ਬੈਠੋ।
ਕੋਈ ਸਾਹਮਣੇ ਨਜ਼ਰ ਤੇ ਨਹੀਂ ਆਉਂਦਾ ਪਿਆ, ਮੈਂ ਹੋ ਕੇ ਆਨੀ।
ਤੁਸੀਂ ਨਹੀਂ ਮੰਮੀ, ਤੁਸੀਂ ਬੈਠੋ, ਮੈਂ ਵੇਖ ਕੇ ਆਨੀ, ਨਾਲੇ ਵੇਖਾਂ ਕੌਣ ਹੈਗਾ, ਪੁੱਛਾਂ।
ਵੇਖ ਕੇ ਬੂਹਾ ਖੋਲੀ ਕਾਕੇ।
ਹਾਂਜੀ ਹਾਂਜੀ ਮੰਮੀ।
ਹਾਂਜੀ, ਕੌਣ?
ਮੈਂ ਸੁਰਜੀਤ ਕੌਰ।
ਮੈਂ ਪੁਸ਼ਪਿੰਦਰ ਕੌਰ। ਪਛਾਣਿਆ ਨਹੀਂ, ਪਰ ਇਹਨੇ ਕਿੱਥੋਂ ਪਛਾਣਨਾ? ਇਹਨੇ ਸਾਨੂੰ ਦੇਖਿਆ ਨਹੀਂ, ਵਿਆਹ 'ਚ ਹੀ ਦੇਖਿਆ ਮੈਨੂੰ ਮੰਨੇ।
ਹਾਂਜੀ, ਨਹੀਂ ਨਹੀਂ ਆਂਟੀ, ਮੈਂ ਤੁਹਾਨੂੰ ਨਾ ਨਹੀਂ ਪਹਿਚਾਨਿਆ ਤੇ ਤੁਸੀਂ 2 ਮਿੰਟ ਇੱਥੇ ਖੜੋ, ਮੈਂ ਮੰਮੀ ਨੂੰ ਲੈ ਕੇ ਆਉਂਦੀ।
ਖੜੇ ਆ।
ਚੱਲ ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ
ਹਾਂਜੀ, ਠੀਕ।
ਹਾਂ, ਠੀਕ।
ਮੰਮੀ ਪਛਾਣ।
ਵੇਖ ਲਈ ਕਿੱਡੀ ਢੀਠ ਈ ਹੈ। ਅਸੀਂ ਬਾਹਰ ਧੁੱਪੇ ਖਲੋਤੇ ਆ, ਇਹ ਨਹੀਂ ਕਿ ਚੱਲ ਮੈਂ ਅੰਦਰ ਆਉਣਾ ਚਿਰ ਵਾੜਾ ਤੇ ਕਹਿੰਦੀ ਮੈਂ ਮੰਮੀ ਨੂੰ ਬੁਲਾ ਕੇ ਲਿਆਨੀ ਆ। ਦੱਸ, ਅਸੀਂ ਧੁੱਪੇ ਖਲੋਤੇ।
ਹਾਂ, ਉਹ ਜਿਸ ਤਰ੍ਹਾਂ ਸੱਸ ਨੇ ਕਿਹਾ ਉਹਨਾਂ ਨੇ ਉਸ ਤਰ੍ਹਾਂ ਹੀ ਕਰਨਾ ਨਾ।
ਆਹੋ, ਉਹੀ ਕਿਹਾ ਨਾ।
ਸੱਸ ਨੇ ਕਿਹਾ ਨਾ ਅੰਦਰ ਨਾ ਵਾੜੀ ਕਿਸੇ ਨੂੰ।
ਦੱਸ, ਚੱਲ ਕੋਈ ਨੀ, ਚੱਲ।
ਚੱਲ ਕੋਈ ਨਹੀਂ, ਸਿਮਰਨ ਆ ਜਾਂਦੀ ਹੈ। ਦੇਖ।
ਕਿਰਨ, ਕੌਣ ਹੈ ਪੁੱਤਰ?
ਹਾਂਜੀ ਮੰਮੀ। ਉਹ ਬਾਹਰ ਨਾ ਦੋ ਲੇਡੀਜ਼ ਆਈਆਂ ਹੋਈਆਂ ਵਾ ਤੇ ਤੁਹਾਡੇ ਬਾਰੇ ਪੁੱਛਣ ਦੀਆਂ, ਮੈਨੂੰ ਤੇ ਪਤਾ ਨਹੀਂ ਕੌਣ ਹੈਗੀਆਂ ਵਾ, ਤੁਸੀਂ ਇੱਕ ਵਾਰੀ ਜਾ ਕੇ ਵੇਖ ਲਓ। ਹਾਂ।
ਗਲੀ ਦੀਆਂ ਨੇ ਕੋਈ? ਜਾਂਦੀ ਨਹੀਂ ਤੂੰ?
ਨਹੀਂ ਮੰਮੀ, ਮੈਨੂੰ ਐਕਚੁਅਲੀ ਨਹੀਂ ਪਤਾ ਲੱਗਣ ਡਿਆ ਤੇ ਤੁਸੀਂ ਵੇਖ ਹੀ ਲਓ ਇੱਕ ਵਾਰ।
ਮੈਂ ਜਾ ਕੇ ਵੇਖਦੀ ਟੈਨਸ਼ਨ।
ਹਾਂ ਸਿਮਰਨ, ਕੀ ਹਾਲ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਠੀਕ ਠਾਕ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁਸ਼ਪ।
ਅਕਾਲ, ਕੀ ਹਾਲ ਹੈ? ਠੀਕ ਹੈ ਸਿਮਰਨ ਭੈਣ ਜੀ, ਠੀਕ ਹੋ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਵਧੀਆ?
ਆਜੋ ਆਜੋ, ਲੰਘ ਆਓ, ਲੰਘ ਆਓ।
ਹਾਂ ਹਾਂ
ਕੁੜੀ ਨੂੰ ਨਾ ਪਛਾਣਿਆ ਨੀ ਤੁਹਾਨੂੰ?
ਪਛਾਣਿਆ ਨੀ, ਮੈਂ ਅੱਗੇ ਕਿਹਾ ਉਹਨੇ ਨਹੀਂ
ਹਾਂ
ਹਾਂ, ਨਾ ਨਾ ਨਾ,
ਪਛਾਣਿਆ ਸਾਨੂੰ।
ਹਾਂ
ਉਹਨੇ ਪਛਾਣਿਆ ਨਹੀਂ। ਕਹਿੰਦੀ ਮੰਮਾ ਕੋਈ ਆਂਟੀਆਂ ਨੇ ਬਾਹਰ।
ਹਾਂ
ਹਾਂ
ਆਜੋ ਆਜੋ ਜੀ,
ਹਾਂ,
ਹਾਂ।
ਆਜੋ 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 ਆਜੋ।
ਹੋਰ ਸੁਣਾਓ, ਠੀਕ ਹੋ?
ਹਾਂ, ਸਭ ਠੀਕ ਹੈ, ਸਭ ਠੀਕ ਹੈ।
ਮੈਂ ਕਿਹਾ ਅੱਜ ਅਸੀਂ ਨਾ ਮਿਲ ਕੇ ਆਈਏ ਜ਼ਰੂਰ ਸਿਮਰਨ ਨੂੰ, ਬੜਾ ਚਿਰ ਹੀ ਹੋ ਗਿਆ
ਹਾਂ
ਆਜੋ ਆਜੋ ਆਜੋ
ਹਾਂ,
ਮਿਲੇ ਨੂੰ। ਮੈਂ ਕਿਹਾ
ਆਜੋ। ਚਲੋ ਬੈਠੋ ਬੈਠੋ ਬੈਠੋ।
ਹਾਂ, ਚੱਲ।
ਕੋਈ
ਕਿਰਨ।
ਹਾਂਜੀ ਮੰਮੀ।
ਬੇਟੇ, ਇਹ ਆਂਟੀ ਪਹਿਲੇ ਆਪਣੀ ਗਲੀ 'ਚ ਹੀ ਰਹਿੰਦੇ ਸੀ ਤੇ ਫਿਰ ਇਹ ਮਕਾਨ ਛੱਡ ਕੇ ਚਲੇ ਗਏ।
ਅੱਛਾ।
ਹਾਂ, ਤੇ ਇਸ ਕਰਕੇ ਤਾਂ ਤੁਸੀਂ ਨਹੀਂ ਪਛਾਣਿਆ ਇਹਨਾਂ ਨੂੰ। ਇਹ ਗੋਲਡੀ ਦੀ ਵਹੁਟੀ 'ਚ।
ਅੱਛਾ,
ਅੱਛਾ,
ਸਤਿ ਸ਼੍ਰੀ ਅਕਾਲ।
ਇੱਦਾਂ ਹੀ। ਹਾਂ, ਇਹ ਵਿਆਹ 'ਚ ਨਹੀਂ ਨਾ ਆ ਸਕੇ ਸੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ ਰਾਜੀ? ਹਾਂ, ਬਸ ਉਹੀ ਹੈ ਨਾ।
ਕੋਈ ਨਹੀਂ।
ਤੇ ਮੈਂ ਕਿਹਾ ਚੱਲ ਅੱਜ ਨਾ ਹੁਣ ਬੜਾ ਹੀ ਮੇਰਾ ਜੀਅ ਕੀਤਾ ਮਿਲਣ ਤੇ, ਤੇ
ਹਾਂ,
ਠੀਕ।
ਮੈਂ ਕਿਹਾ ਚੱਲ ਅੱਜ ਮਿਲ ਕੇ ਹੀ ਆਵਾਂ।
ਪਾਣੀ ਲਿਓ ਬੇਟੇ।
ਹਾਂਜੀ, ਠੀਕ ਹੈ।
ਹਾਂ, ਹੋਰ ਮੈਂ ਕਿਹਾ ਮੇਰਾ ਬੜਾ ਹੀ ਜੀਅ ਕਰਦਾ ਡਿਆ ਸੀ।
ਹਾਂ। ਲੈ।
ਨਹੀਂ ਭੈਣ, ਮੇਰਾ ਉੱਥੇ ਤੇ ਮੇਰਾ ਜੀਅ ਨਹੀਂ ਲੱਗਦਾ, ਕੀ ਕਰਾਂ? ਉਹ ਜਿੱਥੇ ਮੈਂ ਚੱਲ ਨਹੀਂ ਭੈਣ, ਸਭ ਲੋਕੀ ਉੱਥੇ ਆਪੋ ਆਪਣੇ ਅੰਦਰ।
ਕਿਉਂ, ਕੀ ਗੱਲ? ਤੇ ਇੱਥੇ ਵੀ ਆਪਣੇ ਆਪਣੇ ਅੰਦਰ ਹੀ ਅੰਦਰ ਰਹਿੰਦੇ।
ਉਹ ਕਿੱਥੇ, ਇੱਥੇ ਤੇ ਚੱਲ ਆਪਾਂ ਚਾਰ ਬੀਬੀਆਂ ਬਹਿ ਕੇ ਗੱਲਾਂ ਗੁੱਲਾਂ ਤੇ ਕਰ ਲਈਦੀਆਂ ਸੀ ਨਾ, ਤੇ ਉੱਥੇ ਤੇ ਕੋਈ ਕਿਸੇ ਨੂੰ ਆਏ, ਕੋਈ ਜੰਮ ਜਾਵੇ, ਕੋਈ ਮਰ ਜਾਵੇ, ਕੋਈ ਕੁਛ ਹੋ ਜਾਵੇ, ਭੈਣ ਮੇਰੀ, ਉੱਥੇ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਉਹ ਗਲੀ ਇਹੋ ਜਿਹੀ ਹੈਗੀ ਹੈ।
ਸੁਰਜੀਤ ਭੈਣ ਜੀ, ਅੱਜ ਕੱਲ੍ਹ ਟਾਈਮ ਕਿਹਦੇ ਕੋਲ ਜੀ ਇੰਨਾ ਜਿਹੜਾ ਬਾਹਰ ਬਹਿ ਕੇ ਗੱਲਾਂ ਮਾਰੇਗਾ?
ਹਾਏ ਹਾਏ, ਚੱਲ ਨਹੀਂ ਵੀ
ਘਰਾਂ ਦੇ ਕੰਮ ਹੀ ਨਹੀਂ ਜੇ ਨਿਬੜਦੇ ਸਾਰਾ ਦਿਨ।
ਨਹੀਂ ਤੇ ਚਲੋ ਬੰਦਾ ਕੰਮ ਕੁੰਮ ਕਰਕੇ ਤੇ ਚਲੋ ਬੰਦਾ ਘੜੀ ਕੁ ਬਹਿ ਹੀ ਜਾਂਦਾ ਸੀ ਨਾ। ਅਸੀਂ ਵੇਖਾ, ਅਸੀਂ ਵੀ ਤੇ ਬਹਿ ਹੀ ਜਾਂਦੀਆਂ ਸੀ ਜਦੋਂ ਇਹ ਗਲੀ 'ਚ ਹੁੰਦੀਆਂ ਸੀ।
ਬਿਲਕੁਲ ਜੀ, ਚਲੋ ਕੋਈ ਗੱਲ।
ਪਰ ਹੁਣ ਕਿੱਥੇ ਉਹ ਨਹੀਂ ਬਹਿੰਦੇ, ਨੂੰਹ ਆ ਗਈ, ਉਹ ਕਿੱਥੇ ਬਹਿੰਦੇ।
ਆਹ ਆਹ, ਚਲੋ ਹੁਣ ਤੇ ਗੱਲ ਵੱਖਰਾ।
ਟਾਈਮ ਨਵਾਂ ਨਵਾਂ ਵਿਆਹ ਹੋਇਆ ਨਾ, ਨਵਾਂ ਨਵਾਂ ਵਿਆਹ ਹੋਇਆ,
ਹਾਂ ਹਾਂ
ਕਿੱਥੇ ਭੈਣ ਜੀ, ਸਾਰਾ ਦਿਨ ਟਾਈਮ ਹੀ ਨਹੀਂ ਜੇ ਮਿਲਦਾ।
ਟਾਈਮ ਹੀ ਨਹੀਂ ਹੁੰਦਾ। ਹਾਂ
ਬਸ ਦੋਵੇਂ ਜਣੀਆਂ ਵਿਹਲੀਆਂ ਹੁੰਦੀਆਂ ਤੇ ਗੱਪਾਂ ਮਾਰਨ ਲੱਗ ਪੈਂਦੀਆਂ ਵਾ,
ਹਾਂ,
ਹਾਂ
ਆਹ ਕਰ ਕਰ ਲੈ, ਆਹ ਕੰਮ ਕਰ ਲੈ। ਜੇ ਬਾਜ਼ਾਰ ਵੀ ਜਾਣਾ ਤਾਂ ਕਹੇਗੀ ਚਲੋ ਆਓ ਮੰਮਾ ਚਲੀਏ, ਲੈਣ ਲੈ ਜਾਏਗੀ।
ਪਾਣੀ।
ਹਾਂ
ਹਾਂਜੀ।
ਪਾਣੀ ਪੀਓ।
ਹਾਂ।
ਹਾਂਜੀ।
ਬਸ ਐਵੇਂ ਨਿਕਲ ਜਾਂਦਾ ਜੇ ਸਾਰਾ ਦਿਨ। ਲੈ ਲਓ ਬੇਟਾ, ਗਲਾਸ ਲੈ ਲਓ।
ਹਾਂਜੀ ਹਾਂਜੀ ਮੰਮੀ, ਤੇ ਮੈਂ ਚਾਹ ਬਣਾਵਾਂ ਫਿਰ?
ਹਾਂ ਹਾਂ, ਚਾਹ ਪੀਣਗੇ, ਚਾਹ ਤੇ ਬਣਾਓ ਬੇਟੇ।
ਨਹੀਂ, ਆਪਾਂ ਤੇ ਰੋਟੀ ਵੀ ਖਾ ਕੇ ਜਾਣੀ ਹੈ, ਆਪਾਂ ਤੇ ਇੰਨੇ ਚਿਰ ਪਿੱਛੋਂ ਆਏ ਆ।
ਤੇ ਇਹ ਕਿਹੜੀ ਸੰਗਣ ਵਾਲੀ ਗੱਲ ਹੈ?
ਤੇ ਉਹ ਆਲੂ ਦੇ ਪਰਾਂਠੇ ਮੰਮੀ, ਉਹ ਫਿਰ ਬਣਾ ਦਿੰਦੇ।
ਹਾਂ, ਠੀਕ ਆ।
ਹਾਂ
ਚਲੋ ਮੈਂ ਕਰਦੀ ਤਿਆਰ।
ਬਿਲਕੁਲ, ਕਰੋ ਕਰੋ ਮੇਰਾ ਬੱਚਾ।
ਹਾਂ, ਚੱਲ ਠੀਕ ਹੈ, ਠੀਕ ਹੈ, ਹੋਰ ਸੁਣਾ।
ਵਧੀਆ। ਹੋਰ ਪੁਸ਼ਪਿੰਦਰ ਭੈਣ ਜੀ, ਤੁਸੀਂ ਸੁਣਾਓ?
ਠੀਕ ਹੈ, ਤੁਸੀਂ ਸੁਣਾਓ, ਨੂੰਹ ਦਾ ਕੀ ਹਾਲ ਚਾਲ ਹੈ?
ਬਹੁਤ ਵਧੀਆ, ਸ਼ੁਕਰ,
ਠੀਕ ਹੈ, ਸੁਭਾਅ ਵਗੈਰਾ ਸਭ ਕੁਝ ਵਧੀਆ ਤੁਹਾਡੇ ਨਾਲ?
ਬਹੁਤ ਹੀ ਵਧੀਆ,
ਤੁਹਾਡੇ ਨਾਲ ਬੌਂਡਿੰਗ ਵਧੀਆ ਨਾ?
ਬਹੁਤ ਜ਼ਿਆਦਾ ਵਧੀਆ ਜੀ, ਸ਼ੁਕਰ ਹੈ।
ਚਲੋ ਸ਼ੁਕਰ ਹੈ।
ਇਹ ਮੇਰੇ ਕੋਈ ਚੰਗੇ ਕਰਮਾਂ ਦੀ ਨਿਸ਼ਾਨੀ ਸਾਜੇ, ਜਿਹੜੀ ਮਹਾਰਾਜ ਜੀ ਨੇ ਇੰਨੀ ਚੰਗੀ ਕੁੜੀ ਮੇਰੇ ਘਰ ਭੇਜੀ ਜੇ, ਸ਼ੁਕਰ ਹੈ।
ਹਾਂ, ਚਲੋ ਚੰਗਾ ਸਗੋਂ ਕਿ ਹੋਰ ਕੀ ਆ।
ਤੁਸੀਂ ਸੁਣਾਓ, ਤੁਹਾਡੀ ਪੋਤਰੀ ਠੀਕ ਹੈ?
ਹਾਂ ਠੀਕ ਹੈ, ਅੱਜ ਬੁਖਾਰ ਸੀ, ਗਏ ਡਾਕਟਰ ਤੇ ਲੈ ਦਿਖਾਉਣ
ਅੱਛਾ,
ਹਾਂ
ਹੋਰ ਤੁਸੀਂ ਠੀਕ ਹੋ?
ਗਏ।
ਹਾਂ, ਤੈਨੂੰ ਪਤਾ ਹੈ ਆਪਾਂ ਸਦਾ ਹੀ ਠੀਕ ਆ।
ਬਸ ਇਹ ਕਹਿੰਦੇ ਮੇਰਾ ਦਿਲ ਨਹੀਂ ਲੱਗਾ ਉੱਥੇ, ਮੈਂ ਵੇਚ ਕੇ ਤੇ ਆ ਜਾਣਾ ਇੱਧਰ, ਕਿਰਾਏ ਤੇ ਲੈ ਲੈਣਾ ਤੇ ਆ ਕੇ ਨਹੀਂ ਮੁੰਡਾ ਲਏਗਾ ਆਪਣਾ ਤੇ।
ਆਹ, ਮੈਂ ਤੇ ਭੈਣ ਇੱਧਰ ਆ ਜਾਣਾ।
ਕਿਉਂ?
ਨਹੀਂ ਭੈਣ, ਮੇਰਾ ਨਹੀਂ ਉੱਥੇ ਜੀ ਲੱਗਦਾ।
ਉਹ ਗਲੀ ਕਹਿੰਦੇ ਬੜੀ ਖੁਸ਼ਕ ਹੈਗੀ।
ਨਹੀਂ ਛੱਡ ਪਰਾਂ, ਨਹੀਂ ਉਹ ਗੱਲਾਂ ਨਹੀਂ। ਤੂੰ ਭੈਣ ਸੁਣਾ, ਤੇਰੀ ਨੂੰਹ ਦਾ ਕੀ ਹਾਲ ਹੈ?
ਬਹੁਤ ਵਧੀਆ, ਬਹੁਤ ਵਧੀਆ ਜੀ, ਸ਼ੁਕਰ ਹੈ,
ਅੱਛਾ ਅੱਛਾ, ਐਡੀ ਵਧੀਆ ਨੂੰਹ ਮਿਲੀ ਤੈਨੂੰ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਮੇਰਾ ਬੜਾ ਹੀ ਜੀਅ ਕਰਦਾ ਪਿਆ ਸੀ, ਮੈਂ ਕਿਹਾ ਚੱਲ ਇੱਕ ਵਾਰੀ ਨਾਲੇ ਮਿਲ ਕੇ ਆਵਾਂ ਭੈਣ ਨੂੰ ਤੇ ਨਾਲੇ ਨੂੰਹ ਦਾ ਹਾਲ ਚਾਲ ਪੁੱਛ ਕੇ ਆਵਾਂ।
ਲੈ ਚੰਗਾ ਕੀਤਾ ਜੀ, ਆਪਣੇ ਘਰ 'ਚ ਆਉਣ ਲੱਗਿਆ ਪੁੱਛਣ ਦੀ ਕੋਈ ਲੋੜ ਪੈਂਦੀ ਹੈ?
ਹਾਂ, ਉਹੀ ਕਿਹਾ ਨਾ ਮੈਂ, ਤਦੇ ਤੇ ਮੇਰਾ ਜੀਅ ਕੀਤਾ, ਮੈਂ ਕਿਹਾ ਚੱਲ ਮਿਲ ਕੇ ਆਵਾਂ ਸਾਰਿਆਂ ਨੂੰ, ਨਾਲੇ ਮਿਲ ਕੇ ਆਵਾਂ ਗਲੀ ਗੁਆਂਢ ਵੀ ਮਿਲ ਕੇ ਆਵਾਂ ਸਾਰਿਆਂ ਨੂੰ।
ਜਦੋਂ ਮਰਜ਼ੀ ਆ ਜਾਓ, ਕੋਈ ਗੱਲ ਨਹੀਂ, ਤੁਹਾਡਾ ਤੁਹਾਡਾ ਆਪਣਾ ਘਰ ਹੈ, ਜਦੋਂ ਮਰਜ਼ੀ ਆਓ ਜੀ।
ਹਾਂ, ਨਹੀਂ ਉਹ ਸੁਣਾ ਨੀ, ਉਹ ਜਿਹੜੀ 9 ਨੰਬਰ ਗਲੀ 'ਚ ਰਹਿੰਦੀ,
ਕੌਣ?
ਉਹ ਜੀਤੋ।
ਕਿਹੜੀ ਜੀਤੋ?
ਨਹੀਂ, ਉਹ ਜਿਹੜੀ 9 ਨੰਬਰ ਰਹਿੰਦੀ ਹੈ, ਜਿਹਨੇ ਆਪਣੇ ਪਿੱਛੇ ਮੁੰਡੇ ਦਾ ਵਿਆਹ ਕੀਤਾ ਸੀ।
ਉਹਨਾਂ ਨਹੀਂ ਪਤਾ, ਛੱਡ ਮੈਂ ਦੱਸਣੀ ਆ ਤੈਨੂੰ।
ਹਾਂ।
9 ਨੰਬਰ ਗਲੀ ਜੀਤੋ ਆ ਤੇ ਮੁੰਡੇ ਦਾ ਤਲਾਕ ਹੁੰਦਾ ਪਿਆ।
ਕਿਉਂ?
ਉਹਨੇ ਵੀ ਨਾ ਆਪਣੀ ਨੂੰਹ ਨੂੰ ਪਹਿਲਾਂ ਇੰਨੀ ਖੁੱਲ੍ਹ ਦੇਤੀ, ਲਾਡ ਇੰਨੇ ਲੜਾਏ, ਤੂੰ ਬਹਿ ਜਾ ਮੈਂ ਚਾਹ ਬਣਾ ਦਿੰਦੀ ਹਾਂ, ਤੂੰ ਬਹਿ ਜਾ ਮੈਂ ਰੋਟੀ ਬਣਾ ਦਿੰਦੀ ਹਾਂ, ਤੇਰੀ ਤਬੀਅਤ ਠੀਕ ਹੈ, ਤੈਨੂੰ ਜ਼ੁਕਾਮ ਹੋਇਆ ਹੈ। ਇਹੋ ਜਿਹੇ ਲਾਡ ਕਰ ਕਰਕੇ ਨੂੰਹ ਹੀ ਹੱਥੋਂ ਨਿਕਲ ਗਈ। ਉਹ ਹੁਣ ਸੱਸ ਨੂੰ ਸਮਝਦੀ ਕੁਛ ਨਹੀਂ। ਕਹਿੰਦੀ ਤੂੰ ਕੌਣ ਹੈ, ਤੂੰ ਕਰ ਕੰਮ ਘਰ ਦਾ, ਮੈਂ ਬੈਠਣੀ ਆ, ਤੂੰ ਬੈਠ ਕੰਮ ਕਰ।
ਫੇਰ?
ਇਹ ਮੈਂ ਕੰਮ ਕਰਨ ਥੋੜ੍ਹੀ ਤੇਰੇ ਘਰ ਆਈ ਹਾਂ। ਕਹਿੰਦੀ ਤੂੰ ਕਰ, ਬਣਾ ਰੋਟੀਆਂ ਤੇ ਮੈਨੂੰ ਖਵਾ।
ਅੱਛਾ,
ਉਹ ਤੇ
ਇਹ ਵੀ ਪੁਸ਼ਪਿੰਦਰ ਭੈਣ ਜੀ, ਇਹ ਵੀ ਹੋ ਸਕਦਾ ਕੋਈ ਹੋਰ ਗੱਲ ਹੋਵੇ।
ਨਹੀਂ, ਉਹਨਾਂ ਦੱਸਿਆ ਸਾਰੀ ਗੱਲ, ਸਾਰੀ ਗਲੀ 'ਚ ਰੌਲਾ ਪਿਆ ਹੈ ਉਧਰ। ਕਹਿੰਦੇ ਨੂੰਹ ਆਖੇ ਹੀ ਨਹੀਂ ਲੱਗਦੀ, ਤੁਰੀ ਫਿਰਦੀ ਹੈ ਗਲੀ 'ਚ, ਬਾਹਰ ਬਹਿ ਜਾਂਦੀ ਹੈ, ਥੜੇ ਦੇ ਉੱਤੇ ਬਹਿ ਜਾਂਦੀ ਹੈ, ਗੱਲਾਂ ਸਹੇਲੀਆਂ ਭੈਣਾਂ ਨੂੰ ਸੱਦ ਕੇ ਤੇ ਉੱਥੇ ਗੱਲਾਂ ਮਾਰਦੀ ਰਹਿੰਦੀ ਹੈ, ਕੰਮ ਘਰ ਦਾ ਹੱਥ ਨਹੀਂ ਲਾਉਂਦੀ। ਉਹ ਵਿਚਾਰੀ ਆਪ ਹੀ ਸਫਾਈਆਂ ਕਰਦੀ, ਆਪ ਹੀ ਝਾੜੂ ਲਾਉਂਦੀ, ਪੋਚੇ ਲਾਉਂਦੀ, ਨੂੰਹ ਕੋਈ ਹੱਥ ਨਹੀਂ ਵਟਾਉਂਦੀ ਨਾਲ। ਰੋਟੀ ਆਵਾਜ਼ ਦੇ ਦੇਗੀ, ਮੇਰੇ ਇੰਨੇ ਫੁਲਕੇ ਬਣਾ ਲਾ ਨਾ, ਇਹ ਸਬਜ਼ੀ ਬਣਾ ਲਾ ਨਾ, ਮੈਂ ਉਹੀ ਖਾਣੀ ਜੇ। ਕਹਿੰਦੇ ਇੰਨਾ ਰੋਅਬ ਪਾਇਆ ਹੈ ਉਹਨੇ। ਉਹ ਇੰਨੀ ਦੁਖੀ ਵਿਚਾਰੀ ਹੈ, ਮੈਂ ਕਹਿੰਦੀ ਹਾਂ ਜਿੱਥੇ ਖਲੋਂਦੀ ਗੱਲ ਕਰਦੀ ਉੱਥੇ ਰੋਣ ਲੱਗ ਪੈਂਦੀ ਹੈ। ਕਹਿੰਦੀ ਮੈਂ ਤਾਂ 2 ਦਿਨ ਨਹੀਂ ਉਹਦੇ ਹੱਥ ਦੀਆਂ ਪੱਕੀਆਂ ਖਾਧੀਆਂ।
ਹਾਏ, ਇਹਨਾਂ ਗੱਲਾਂ ਤੇ ਪੁਸ਼ਪਿੰਦਰ ਭੈਣ ਜੀ ਸ਼ੁਕਰ ਹੈ, ਮੇਰੀ ਤੇ ਕਿਰਨ ਬਹੁਤ ਚੰਗੀ ਹੈ।
ਬਹੁਤ ਚੰਗੀ ਕੁੜੀ ਹੈ ਸੱਚੀ ਬਈ।
ਪਤਾ ਨਹੀਂ ਜੇ ਭੈਣ ਜੀ, ਸਮੇਂ ਦਾ ਕੋਈ ਪਤਾ ਨਹੀਂ ਹੁੰਦਾ, ਬੱਚਿਆਂ ਦੇ ਵਿਗੜਨ ਦਾ, ਬੁੱਧੀ ਪਲਟਣ ਦਾ ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ।
ਹਾਂ, ਕੋਈ ਪਤਾ ਨਹੀਂ ਹੁੰਦਾ
ਪੁਸ਼ਪਿੰਦਰ ਭੈਣ ਜੀ, ਇੰਨਾ ਕੁ ਤੇ ਆਪਣੇ ਬੱਚੇ ਤੇ ਭਰੋਸਾ ਹੋਣਾ ਹੀ ਚਾਹੀਦਾ ਕਿ ਸਾਡਾ ਬੱਚਾ ਕੀ ਕੰਮ ਕਰ ਸਕਦਾ, ਕੀ ਨਹੀਂ ਕਰ ਸਕਦਾ। ਔਰ ਮੈਨੂੰ ਆਪਣੀ ਕਿਰਨ ਤੇ ਆਪਣੇ ਤੋਂ ਵੀ ਜ਼ਿਆਦਾ ਭਰੋਸਾ ਜੇ ਕਿ ਮੇਰੀ ਕਿਰਨ ਏਦਾਂ ਨਹੀਂ ਕਰ ਸਕਦੀ।
ਨੀ ਭੈਣ, ਛੱਡ ਦੇ, ਦੁੱਧ ਫੁੱਟ ਫੁੱਟਣ ਲੱਗਿਆ ਕਿਤੇ ਪਤਾ ਲੱਗਦਾ ਹੀ ਕਿਤੇ। ਅੱਜ ਕੱਲ੍ਹ ਕੋਈ ਨਹੀਂ ਪਤਾ ਕਿਸੇ ਤੇ ਇਤਬਾਰ ਹੈਗਾ ਏ, ਭਰੋਸਾ ਕਿਸੇ ਦੇ ਵੀ ਨਹੀਂ ਹੈਗਾ।
ਕੋਈ ਭਰੋਸਾ ਨਹੀਂ, ਕੋਈ ਭਰੋਸਾ ਨਹੀਂ। ਹਾਂ, ਸੋਚ ਸਮਝ ਕੇ ਚੱਲਣਾ ਚਾਹੀਦਾ ਬੱਚਿਆਂ ਨਾਲ ਅੱਜ ਕੱਲ੍ਹ।
ਅੱਜ ਅੱਜ ਤੇ ਚੰਗੀ ਹੈਗੀ ਹੈ ਨਾ, ਤੇ ਕੱਲ ਨੂੰ ਕੀ ਪਤਾ ਲੱਗਦਾ ਈ।
ਨਹੀਂ, ਚੰਗੀ ਰੱਖਣ, ਇਹ ਤੇ ਚੰਗੀ ਰਵੇ।
ਹਾਂ, ਉਹ ਸਿਮਰਨ ਭੈਣ ਜੀ ਛੱਡੋ, ਕੋਈ ਸਮੇਂ ਦਾ ਪਤਾ ਨਹੀਂ ਜੇ। ਇਹ ਨੁੱਕਰ ਵਾਲੇ ਜਿਹਨਾਂ ਨਵੀਂ ਕੋਠੀ ਬਣਾਈ ਹੈ, ਦੋਵੇਂ ਭੈਣਾਂ ਇੱਕੋ ਘਰ ਸੀ ਜੇ, ਭਰਾ ਦੋਨੋਂ ਇਕੱਠੇ, ਵਪਾਰ ਇਕੱਠਾ, ਸਾਰਾ ਕੁਝ। ਇਹੋ ਜਿਹਾ ਕਲਾ ਕਲੇਸ਼ ਘਰ 'ਚ ਪਿਆ, ਭੈਣਾਂ ਨੇ ਕੰਧਾਂ ਭਰਵਾਤੀਆਂ ਕੋਠੀ 'ਚ, ਕੋਈ ਹਿਸਾਬ ਹੀ ਨਹੀਂ ਰਿਹਾ ਘਰ ਦਾ, ਬੱਚੇ ਵੱਖਰਾ ਲੜਦੇ ਜੇ।
ਛੱਡੋ ਪੁਸ਼ਪਿੰਦਰ ਭੈਣ ਜੀ, ਕਿਹੜੀਆਂ ਕਹਾਣੀਆਂ ਲੈ ਕੇ ਬਹਿ ਗਏ ਜੀ ਤੁਸੀਂ।
ਡਰ ਲੱਗਦਾ ਇਹੋ ਜਿਹੇ ਮਾਹੌਲ ਦੇ ਦੇ ਕੇ।
ਕੋਈ ਗੱਲ ਨੀ, ਦੁਨੀਆ ਨਾਲ ਹੈ, ਡਰ ਕਾਹਦਾ? ਕੋਈ ਗੱਲ ਨਹੀਂ, ਹਜੇ ਮੈਂ ਆਪਣਾ ਡੀਕੇ ਵਿਆਹਣਾ ਏ, ਅਜੇ ਤੇ ਸਾਰੀਆਂ ਜ਼ਿੰਮੇਵਾਰੀਆਂ ਮੇਰੀ ਕਿਰਨ ਦੇ ਸਿਰ ਤੇ ਨੇ।
ਨਹੀਂ, ਇਹ ਤੇ ਹੈ ਹੀ ਹੈ, ਪਰ ਨਹੀਂ ਫੇਰ ਵੀ ਥੋੜਾ ਕੰਟਰੋਲ ਆਪਣੇ ਹੱਥ 'ਚ ਰੱਖੋ, ਇੰਨਾ ਵੀ ਨਾ ਛੂਟ ਦਿਓ ਕਿ ਕੱਲ ਨੂੰ ਕੋਈ ਇਹੋ ਜਿਹੀ ਆਪਣੀ ਨੌਬਤ ਆ ਜਾਵੇ। ਅਸੀਂ ਇਹੀ ਕਹਿੰਦੇ ਆ ਤੁਹਾਨੂੰ।
ਕੋਈ ਗੱਲ ਨਹੀਂ, ਅੱਜ ਵੀ ਇਹਨਾਂ ਦਾ ਤੇ ਕੱਲ ਵੀ ਇਹਨਾਂ ਦਾ।
ਨਹੀਂ, ਉਹ ਤੇ ਗੱਲ ਤੇਰੀ ਠੀਕ ਹੈ।
ਉਹ ਤੇ ਗੱਲ ਸਹੀ ਹੈ, ਉਹ ਤੇ
ਅੱਜ ਵੀ ਹੈ ਤੇ ਕੱਲ ਵੀ ਇਹਨਾਂ ਦਾ, ਪਰ ਨਹੀਂ, ਥੋੜਾ ਜਿਹਾ ਕੱਸ ਕੇ ਰੱਖਿਆ ਕਰ। ਜੇ ਤੂੰ ਢਿੱਲ ਦੇਤੀ ਤੇ ਬਸ ਫਿਰ ਗਈਆਂ ਨੂੰਹਾਂ ਹੱਥੋਂ।
ਛੱਡੋ ਭੈਣ ਜੀ, ਛੱਡੋ, ਕੋਈ ਹੋਰ ਗੱਲ ਕਰੀਏ, ਛੱਡੋ ਪਰੇ। ਕਿਰਨ, ਕਿਰਨ ਬੇਟੇ, ਨਾਸ਼ਤੇ ਨੂੰ ਕਿੰਨਾ ਟਾਈਮ ਲੱਗਣਾ ਹੈ?
ਹਾਂਜੀ ਮੰਮੀ, ਬਸ ਬਣ ਗਿਆ, ਆ ਗਈ।
ਲੈ ਆਓ, ਲੈ ਆਓ ਬੱਚੇ।
ਨੀ ਕਦੋਂ ਦੇ ਬੈਠੇ ਹੋਏ ਆ, ਹਜੇ ਤੱਕ ਰੋਟੀ ਓ ਨਹੀਂ ਬਣੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ ਬਣਾਉਂਦੀ ਵੀ ਲੱਗੀ ਹੋਈ ਉਹ ਵੀ। ਕੋਈ ਗੱਲ ਨਹੀਂ, ਤੁਸੀਂ ਬੈਠੋ, ਐਵੇਂ ਕਾਹਲੇ ਨਾ ਪਵੋ ਤੁਸੀਂ।
ਜਾ ਤੂੰ ਉੱਠ ਕੇ ਨਾ ਵੇਖ ਕੇ ਆ ਫਿਰ।
ਮੈਂ ਤੇ ਪਹਿਲੇ ਹੀ ਚੱਲੀ ਜੇ, ਤੁਸੀਂ ਬੈਠੋ, ਮੈਂ ਉਹ ਆਪ ਵੇਖ ਕੇ ਵੇਖ ਕੇ।
ਹਾਂ। ਹਾਂ, ਚੱਲ ਵੇਖ ਕੇ ਆ ਫਿਰ। ਹਾਂ।
ਸੁਰਜੀਤ ਕੌਰ ਭੈਣ ਜੀ, ਜਿਹੜੇ ਕੰਮ ਤੂੰ ਆਈ ਹੈ ਨਾ, ਜੋ ਸੋਚ ਸਮਝ ਕੇ, ਇੱਥੇ ਨਹੀਂ ਹੋਣਾ ਕੁਝ ਵੀ। ਉਹ ਤੇ ਐਡੀ ਪੱਕੀ ਢੀਡਕ ਤੇ ਗੱਲ 'ਚ ਨਹੀਂ ਆਂਦੀ ਪਈ, ਸਾਰੀਆਂ ਗੱਲਾਂ ਤੇ ਮਿੱਟੀ ਪਾਈ ਜਾਂਦੀ ਪਈ। ਇਹ ਹੋਣਾ ਨਹੀਂ ਕੰਮ ਜੋ ਤੂੰ ਸੋਚਣੀ ਪਈ ਹੈ, ਤੇਰੀ ਦਾਲ ਨਹੀਂ ਇੱਥੇ ਗਲਣੀ ਕੋਈ ਵੀ।
ਉਹ ਮੈਂ ਕਿਹਾ ਦਾਲ ਛੱਡ ਕੇ ਮੈਂ ਥੱਲੇ ਲਾ ਕੇ ਜਾਣੀ ਦਾਲ। ਨਾ ਮੇਰਾ ਕੀ ਏ, ਸੁਰਜੀਤ ਕੌਰ।
ਵੇਖ ਸਹੀ ਤੂੰ ਜਰਾ।
ਮੈਨੂੰ ਨਹੀਂ ਉਹ ਲੱਗਦਾ ਕੁਛ ਹੋਣਾ ਇੱਥੇ।
ਉਹ ਮੈਂ ਕਿਹਾ ਤੂੰ
ਉਹ ਤੇ ਨੂੰਹ ਬਾਰੇ ਇੱਕ ਗੱਲ ਸੁਣਨ ਨੂੰ ਨਹੀਂ ਤਿਆਰ ਹੈਗੀ।
ਉਹ ਮੈਂ ਕਿਹਾ ਤੂੰ ਵੇਖੀ ਜਾ, ਮੈਂ ਵੀ ਬੜੀ ਚੀਜ਼ ਹੈਗੀ ਆ।
ਨੂੰਹ ਦੇ ਹੀ ਗੁਣ ਗਾਈ ਜਾਂਦੀ, ਸਾਡੀ ਗੱਲ ਤੇ ਸੁਣਦੀ ਨਹੀਂ ਪਈ।
ਮੈਂ ਕਿਹਾ ਤੂੰ ਵੇਖ ਸਹੀ, ਗਾਂਹ ਗਾਂਹ ਵੇਖ ਸਹੀ ਤੂੰ, ਮੈਂ ਦੱਸਾਂ।
ਹਾਂ,
ਰੋਟੀਆਂ ਤੇ ਬਣ ਗਈਆਂ ਵਾ।
ਕਿਰਨ, ਹੋ ਗਈ ਤਿਆਰ ਰੋਟੀ?
ਹਾਂਜੀ ਮੰਮੀ। ਹਾਂਜੀ ਮੰਮੀ, ਰੋਟੀਆਂ ਤੇ ਆਲੂ ਵਾਲੀਆਂ ਮੈਂ ਬਣਾਤੀਆਂ ਤੇ ਉਧਰ ਮੈਂ ਚਾਹ ਧਰਤੀ ਆ। ਤੇ ਮੰਮੀ।
ਬੇਟੇ, ਚਿਮਟਾ ਫੜ ਖਾ, ਤੇਰਾ ਹੱਥ ਸੜ ਜੂਗਾ।
ਹਾਂਜੀ।
ਚਿਮਟਾ ਫੜ। ਕਿੱਥੇ ਚਿਮਟਾ?
ਕੋਈ ਗੱਲ ਨਹੀਂ ਮੰਮੀ।
ਇੱਥੇ ਰੱਖਿਆ ਸੀ ਮੈਂ ਤੇ ਕੱਲ।
ਤੇ ਮੰਮੀ ਮੇਰੀ ਗੱਲ ਸੁਣੋ, ਇਹ ਹੈ ਕੌਣ ਦੋਨੋਂ ਜਾਣੀਆਂ?
ਹਾਂ। ਇਹ ਨਾ ਅੱਜ ਪੰਜ ਛੇ ਘਰ ਛੱਡ ਕੇ ਨਾ ਪਹਿਲੇ ਇਹਨਾਂ ਦਾ ਘਰ ਸੀ, ਇਹ ਇੱਥੋਂ ਵੇਚ ਕੇ ਚਲੇ ਗਏ ਹੋਏ ਨੇ।
ਪਰ ਮੰਮੀ ਕਿੰਨਾ ਬੋਲਦੀਆਂ ਵਾ।
ਬਜ਼ੁਰਗ ਨੇ, ਕੋਈ ਗੱਲ ਨਹੀਂ।
ਪਰ ਇਹ ਨੂੰਹਾਂ ਬਾਰੇ ਇੰਨਾ ਕੁ ਬੋਲਣ ਦੀਆਂ ਵਾ, ਉਹਦੀ ਨੂੰਹ ਨੇ ਇਸ ਤਰ੍ਹਾਂ ਇਸ ਤਰ੍ਹਾਂ, ਤੇ ਤੁਸੀਂ ਤੇ ਨਹੀਂ ਮੇਰੇ ਬਾਰੇ ਇਸ ਤਰ੍ਹਾਂ ਸੋਚਦੇ?
ਕਿਰਨ, ਤੂੰ ਪਾਗਲ ਹੈ?
ਮੈਂ ਕਿਹਾ ਕਿਤੇ ਕਿਉਂਕਿ ਪੱਥਰ ਤੇ ਵੀ ਪਾਣੀ ਪਈ ਜਾਂਦਾ ਨਾ, ਤੇ ਪੱਥਰ ਵੀ ਟੁੱਟ ਜਾਂਦਾ ਵਾ।
ਉਹ ਨੂੰਹਾਂ ਦੀ ਕਰਦੀ ਹੈ ਪਈ ਤੇ ਤੂੰ ਮੇਰੀ ਨੂੰਹ ਥੋੜਾ, ਤੂੰ ਤੇ ਮੇਰੀ ਧੀ ਹੈ। ਧੀਆਂ ਦੀ ਕੋਈ ਥੋੜਾ ਕਰਦਾ ਹੈ? ਇਹਨਾਂ ਦੀ ਆਪਣੀ ਨੂੰਹ ਨਾਲ ਨਹੀਂ ਬਣੀ ਨਾ, ਤੇ ਇਹਨਾਂ ਨੂੰ ਲੱਗਦਾ ਹੈ ਕਿ ਮੇਰੀ ਨਹੀਂ ਬਣੀ ਤੇ ਕਿਸੇ ਦੀ ਵੀ ਨਹੀਂ ਬਣ ਸਕਦੀ।
ਪਰ ਮੰਮੀ ਇਸੇ ਕਰਕੇ ਇਹਨਾਂ ਦੀਆਂ ਨੂੰਹਾਂ ਨਾਲ ਨਹੀਂ ਬਣਨ ਦੀ ਹੋਣੀ।
ਚੱਲ ਛੱਡ, ਸਾਨੂੰ ਕੀ, ਸਾਡੇ ਘਰ ਵਿਚਾਰੀਆਂ ਚੱਲ ਕੇ ਆਈਆਂ ਨੇ, ਫੁਲਕਾ ਖਵਾਈਏ ਤੇ ਚਲੀਆਂ ਜਾਣਗੀਆਂ ਵਿਚਾਰੀਆਂ।
ਉਹ ਤੇ ਕੋਈ ਨਹੀਂ ਮੰਮੀ, ਮੈਂ ਬਣਾਤੀ ਆ ਰੋਟੀ ਵੀ ਬਣਾਤੀ, ਚਾਹ ਵੀ ਧਰਤੀ ਆ ਤੇ ਚਾਹ ਵੀ ਬਣ ਚੱਲੀ ਆ।
ਆਹ, ਕੋਈ ਨਹੀਂ, ਬਸ ਠੀਕ ਹੈ।
ਤੇ ਜੇ ਕਹੋ ਤੇ ਦੁਪਹਿਰ ਦੀ ਵੀ ਬਣਾ ਦੇਵਾਂ। ਮੰਮੀ ਇੱਕ ਗੱਲ ਹੋਰ, ਤੁਸੀਂ ਇਹਨਾਂ ਪਿੱਛੇ ਲੱਗ ਕੇ ਨਾ ਇਹਨਾਂ ਵਰਗੀਆਂ ਨਾ ਹੋ ਜਿਓ।
ਹੂੰ। ਮੇਰਾ ਬੱਚਾ, ਇਹ ਹੋ ਸਕਦਾ? ਤੈਨੂੰ ਲੱਗਦਾ ਤੈਨੂੰ ਮਾਂ ਤੇ ਭਰੋਸਾ ਨਹੀਂ?
ਮੰਮੀ ਤੁਹਾਡੇ ਤੇ ਮੈਨੂੰ ਪੂਰਾ ਭਰੋਸਾ ਵਾ, ਪਰ ਇਹਨਾਂ ਤੇ ਨਹੀਂ ਹੈਗਾ।
ਕੋਈ ਉਹ ਹੁਣੇ ਰੋਟੀ ਖਾ ਕੇ ਉਹਨੇ ਚਲੀ ਜਾਣੀ, ਗੱਲ ਖਤਮ। ਤੋਰੀਏ ਰੋਟੀ ਖਵਾ ਕੇ। ਕੋਈ ਹੁਣ ਚੱਲ ਕੇ ਆਈ ਗਿਆ, ਤੈਨੂੰ ਵਿਚਾਰੇ ਨੂੰ ਕੀ ਕਹੀਏ? ਠੀਕ ਹੈ ਨਾ? ਚੱਲ ਤੂੰ ਨਾ ਸੋਚ ਕੁਛ ਵੀ, ਇੱਧਰ ਦੀ ਉੱਧਰ ਦੀ ਨਾ ਸੋਚ, ਕੁਛ ਨਹੀਂ ਹੁੰਦਾ। ਮੈਂ ਹਮੇਸ਼ਾ ਤੇਰੇ ਨਾਲ ਆ, ਤੇਰੇ ਨਾਲ ਸੀ, ਤੇਰੇ ਨਾਲ ਰਵਾਂਗੀ। ਹਜੇ ਤੇ ਅਸੀਂ ਡੀਕੇ ਦਾ ਵਿਆਹ ਕਰਨਾ ਹੈ, ਐਵੇਂ ਹੀ ਪੰਗੇ ਪਾ ਕੇ ਬਹਿ ਜਾਈਏ ਹੋਰ ਵਿੱਚ। ਚੱਲ ਕਰ ਤੂੰ।
ਚਲੋ ਠੀਕ ਆ ਮੰਮੀ, ਆ ਗਈ ਮੈਂ, ਆ ਗਈ। ਜੋ ਮਰਜ਼ੀ ਹੋ ਜੇ ਭੈਣਾ, ਮੈਂ ਤੇ ਨਹੀਂ ਇਹਨਾਂ ਦੀਆਂ ਗੱਲਾਂ 'ਚ ਆਣਾ। ਕਿਸ ਤਰ੍ਹਾਂ ਚੁੱਕਣ ਦੀਆਂ ਵਾ। ਹੋ ਸਕਦਾ ਮੰਮੀ ਨੂੰ ਕਹਿਣ ਦੀਆਂ, ਕੱਲ ਨੂੰ ਮੈਨੂੰ ਵੀ ਨਾ ਕਹਿਣ। ਚੱਲ ਫਟਾਫਟ ਇਹਨਾਂ ਨੂੰ ਰੋਟੀ ਖਵਾਈਏ ਤੇ ਤੋਰੀਏ, ਇਹਨਾਂ ਦਾ ਕੋਈ ਭਰੋਸਾ ਨਹੀਂ।
ਮੈਨੂੰ
ਬਸ ਆ ਗਈ, ਰੋਟੀ ਬਣਾ ਲਈ ਸੋ ਆ ਗਈ।
ਚਲੋ ਕੋਈ ਕੋਈ ਨਹੀਂ, ਆ ਗਈ, ਕਹਿੰਦੇ ਪਏ ਆ ਗਈ ਹੈ।
ਮੈਨੂੰ ਬੜੀ ਭੁੱਖ ਲੱਗੀ ਹੋਈ ਆ। ਆਹੋ, ਮੈਂ ਤੇ ਦੱਸਾਂ ਭਾਵੇਂ ਜੀ ਉਹ ਖਾ ਕੇ ਆਇਆ, ਉਹ ਹੁਣ ਹੋ ਗਈ, ਹੁਣ ਦੁਪਹਿਰ ਵੇਲਾ ਹੋ ਗਿਆ, ਹੁਣ ਤੇ ਫਿਰ ਭੁੱਖ ਲੱਗਣੀ ਲੱਗਣੀ ਸੀ।
ਤੂੰ ਘਰੋਂ ਖਾ ਕੇ ਨਹੀਂ ਆਏ? ਨਹੀਂ, ਉਹ ਤੇ ਲੱਗਣੀ ਆ, ਪਰ ਫੇਰ ਵੀ ਹੁਣ ਇੱਧਰ ਆਏ ਵਿਚਾਰੀ ਨੂੰ ਕਾਹਲੀਆਂ ਨਾ ਨਾ ਪਾਓ।
ਹਾਏ ਹਾਏ, ਸੁਰਜੀਤ ਭੈਣ ਜੀ, ਜਿੰਨੀਆਂ ਮਰਜ਼ੀ ਖਾਓ ਰੋਟੀਆਂ ਤੁਸੀਂ।
ਹਾਂ।
ਚਲੋ ਚਲੋ, ਰੋਟੀ ਦਾ ਇੰਤਜ਼ਾਮ ਹੋ ਗਿਆ, ਤੁਹਾਡੀ ਭੁੱਖ ਦਾ ਵੀ।
ਲੈ,
ਹਾਂ, ਚੱਲ ਠੀਕ ਹੈ, ਚੱਲ ਚੱਲ।
ਤੇ ਚਲੋ ਖਾਓ।
ਖਾਓ ਖਾਓ ਖਾਓ।
ਹਾਂ, ਆ ਗਏ ਆਲੂ ਵਾਲੇ ਪਰੌਂਠੇ।
ਲਓ ਮੰਮੀ।
ਹਾਂ।
ਹੋਰ ਤੂੰ ਵੀ ਆ ਜਾ।
ਤੂੰ ਵੀ ਆ ਜਾ ਬੇਟੇ, ਨਾਲ ਹੀ ਆ ਜਾ, ਆ ਜਾ, ਆ ਜਾ।
ਹਾਂਜੀ ਹਾਂਜੀ ਮੰਮੀ।
ਹੋਰ ਕੀ, ਤੂੰ ਵੀ ਆ ਜਾ ਨਾਲ ਹੀ, ਇੱਥੇ ਆ ਜਾ।
ਹਲੋ ਮੰਮੀ, ਖਾਓ। ਤੇ ਮੈਂ ਇੱਕ ਮਿੰਟ ਨਾ ਚਾਹ ਵੇਖ ਕੇ ਆਨੀ।
ਚੱਲਿਆ।
ਚਲ
ਹਾਂਜੀ।
ਚਲੋ ਚਲੋ, ਫੜ ਲਓ, ਖਾਓ।
ਫੜੋ ਫੜੋ ਫੜੋ।
ਫੜੋ, ਖਾ ਲਓ, ਤੁਸੀਂ ਵੀ ਫੜੋ।
ਹਾਂ ਹਾਂ, ਕਿਰਨ ਆ ਲਵੇ ਨਾ ਫਿਰ ਜਰਾ, ਤੇ ਫਿਰ
ਹਾਂ, ਅੱਛਾ ਅੱਛਾ
ਆ ਲਵੇ ਫਿਰ ਇਕੱਠੇ ਹੀ ਖਾਂਦੇ।
ਅਸੀਂ ਇਕੱਠੇ ਖਾਣੇ। ਹਾਂਜੀ ਹਾਂਜੀ, ਕੋਈ ਤੁਸੀਂ ਸ਼ੁਰੂ ਕਰੋ, ਸ਼ੁਰੂ ਕਰੋ ਕਰੋ। ਚਾਹ ਪਾ ਕੇ ਲਿਆਂਦੀ ਹੈ ਨਾ।
ਅੱਛਾ ਅੱਛਾ, ਚੱਲ ਫੜੋ ਫਿਰ ਤੁਸੀਂ, ਕੋਈ ਗੱਲ ਨਹੀਂ, ਆ ਜਾਂਦੀ ਕਰਨ।
ਹਾਂਜੀ ਹਾਂਜੀ ਹਾਂਜੀ। ਕੋਈ ਗੱਲ ਨਹੀਂ, ਫਿਰ ਪਤਾ ਗੱਲ, ਜੇ ਮੈਂ ਖਾ ਲਈ ਨਾ ਤੇ ਫਿਰ ਉਹਨੇ ਰੁਕ ਜਾਣਾ।
ਖਾ ਲਓ ਖਾ ਲਓ। ਅੱਛਾ, ਚਲੋ।
ਹਾਂ।
ਵੇਖ ਨੀ ਰੋਟੀ ਕਿੱਡੀ ਵਧੀਆ ਬਣਾਈ ਸੋ। ਕਿੰਨੀ ਵਧੀਆ ਤੱਕ ਹਾਂ ਵੇ, ਇਹਨਾਂ ਦੀ ਨਾ ਆਪਾਂ ਜਿਹੜੀ ਰੋਟੀ ਹੈ ਨਾ, ਵੱਖਰੀ ਵੱਖਰੀ ਕਰਾ ਕੇ ਜਾਣੀ।
ਇਕੱਠੀ ਖਾਂਦੀਆਂ ਰੋਟੀ ਇੱਕ ਥਾਲੀ ਦੇ ਵਿੱਚ।
ਆਹ ਰੋਟੀਆਂ, ਹਾਂ।
ਤੇ ਹੁਣ ਨਾ ਇਹ ਥਾਲੀ ਵੱਖੋ ਵੱਖ ਹੋਣੀ ਚਾਹੀਦੀ ਹੈ।
ਹਾਂ ਬਸ ਇਹ ਹੁਣ ਕਹਿੰਦੀ ਮੈਂ ਨੂੰਹ ਤੋਂ ਬਿਨਾਂ ਰੋਟੀ ਨਹੀਂ ਖਾਣੀ।
ਆਹੋ।
ਆਹ ਨੂੰਹ ਆਏਗੀ ਤੇ ਮੈਂ ਖਾਣੀ ਹੈ।
ਆਹੋ, ਇਹੀ ਕਹਿੰਦੀ ਵੀ ਹੈ।
ਆਹ ਕੋਈ ਨਹੀਂ, ਆਹ ਵੱਖੋ ਵੱਖ ਥਾਲੀ ਕਰਾ ਕੇ ਜਾਵਾਂਗੇ, ਤੂੰ ਚਿੰਤਾ ਨਾ ਕਰ।
ਤੇ ਉਹ ਨਾ ਵੱਖੋ ਵੱਖ ਥਾਲੀ ਕਰਵਾਉਣੀ ਹੈ। ਹਾਂ, ਉਹ ਉੱਥੇ ਬੈਠੇਗੀ, ਉੱਥੇ ਬੈਠੇਗੀ।
ਹਾਂ ਬਸ ਇੰਝ ਹੀ ਕਰਨਾ ਆਪਾਂ।
ਭੈਣ ਜੀ, ਕਿਹਦੀ ਥਾਲੀ ਅੱਡ ਅੱਡ ਕਰਾਉਣ ਲੱਗੇ ਜੇ?
ਨਹੀਂ, ਉਹ ਨਾ ਰਾਤੀ ਥਾਲੀ ਥਾਲੀ ਫਸ ਗਈ ਸੀ ਤੇ ਉਹ ਮੈਂ ਕਹਿੰਦੀ ਵੀ ਮੁੰਡੇ ਕੋਲ ਜਾ ਕੇ ਵੱਖੋ ਵੱਖ ਕਰਾਉਣੀ ਆ, ਫਸੀਆਂ ਪਈਆਂ ਥਾਲੀਆਂ।
ਤੇ ਜ਼ਰੂਰੀ ਅੱਡ ਅੱਡ ਕਰਨੀ ਜੇ ਥਾਲੀ? ਰਹਿਣ ਦੋ, ਇਕੱਠੀ 'ਚ ਖਾਣ ਦਾ ਮਜ਼ਾ ਅੱਡ ਜੇ। ਸਮਝ ਬੰਦਾ ਕਹਿੰਦਾ ਸ਼ਾਇਦ ਮੈਂ ਦੋ ਫੁਲਕੇ ਵੱਧ ਖਾ ਲਏ ਜੇ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਸਹੀ, ਇਸ ਤਰ੍ਹਾਂ ਹੀ ਸਹੀ।
ਹੂੰ।
ਮੈਂ।